Kabootar ਆਉਂਦੇ ਸਮਝ, ਕਿਉਂਕਿ ਖੁੱਡਾ ਸਭ ਤੋਂ ਮੇਨ ਚੀਜ਼ ਆ। ਜੇ ਆਪਾਂ Kabutar ਨੂੰ ਪੜਨਾ ਨਾ, ਖੁੱਡੇ 'ਚ ਚੰਗਾ ਜਾਨਵਰ ਦਿਖੂਗਾ ਬੈਠਾ ਤਾਂ ਹੀ Kabutar ਆਪਾਂ ਨੂੰ ਸਹੀ ਦਿਖੂਗਾ। ਹੀ ਛੱਡ ਕੇ ਆਏ, ਦੂਜੇ ਦਿਨ ਲਾ ਕੇ ਲਿਆਂਦਾ ਹਨਾ। ਉਸੇ ਗੇਮ ਤੇ ਜਿਹੜਾ ਆਪਾਂ ਪਾਣੀ ਦੱਸਿਆ, ਜੋ ਵੀ ਗੁੜ ਤੁੜ ਜੋ ਵੀ ਦੱਸਿਆ ਬਾਈ ਨੇ, ਉਸੇ ਚੀਜ਼ ਤੇ ਸਾਂਭਿਆ ਸੀ। ਉਹ ਆਪਾਂ ਉੱਥੇ ਬੱਚੇ ਪਏ ਰਹਿੰਦੇ, ਉਹ ਵੱਡਾ ਬੱਚਾ ਚਲਾਕ ਹੁੰਦਾ, ਚੁਸਤ ਹੁੰਦਾ ਨਾ, ਉਹ ਹੀ ਦਾਣਾ ਲੈਂਦਾ, ਤਾਂ ਛੋਟੇ ਬੱਚੇ ਤੱਕ ਕਿਤੇ ਨਾ ਕਿਤੇ ਦਾਣਾ ਨਹੀਂ ਪਹੁੰਚਦਾ, ਤਾਂ ਕਰਕੇ ਇੱਕ ਬੱਚਾ ਛੋਟਾ ਰਹਿ ਜਾਂਦਾ। ਇੱਟ ਕੁੱਟ ਕੇ ਪਾਓ ਪਿੱਲੀ ਵੱਧ ਤੋਂ ਵੱਧ, ਠੀਕ ਆ। ਉਹ ਸਾਰਿਆਂ ਨੂੰ ਪਾ ਸਕਦੇ ਆ, ਵੱਡੇ ਛੋਟਿਆਂ ਨੂੰ, ਉਹਦਾ ਕੋਈ ਨੁਕਸਾਨ ਨਹੀਂ ਬਾਈ, ਠੀਕ ਆ। ਕੈਪਸੂਲ ਦੀਆਂ ਬਾਈ ਦਸ ਗੋਲੀਆਂ ਬਣਾ ਲਓ, ਰੋਜ਼ ਦੀ ਇੱਕ ਗੋਲੀ ਦੇਣੀ ਇੱਕ ਦੇ ਲਓ, ਸਵੇਰੇ ਸ਼ਾਮ ਵੀ ਦੇਣੀ ਤਾਂ ਕੋਈ ਉਹਦਾ ਨੁਕਸਾਨ ਨਹੀਂ ਹੈਗਾ, ਤੁਸੀਂ ਦੇ ਸਕਦੇ ਆ ਹਨਾ। ਨਵੀਂ ਕਣਕ ਤਕਰੀਬਨ ਹੀ ਸਾਰੇ ਬਾਈਆਂ ਨੇ ਸ਼ੁਰੂ ਕਰ ਲਈ ਹਨਾ ਬਾਈ, ਉਹਦੇ ਕਰਕੇ ਪ੍ਰੋਬਲਮਾਂ ਬਹੁਤ ਆਉਣ ਡਈਆਂ। ਉੱਦਾਂ ਸਿਆਲਾਂ ਦੇ ਵਿੱਚ ਸ਼ੁਰੂ ਕਰਨੀ ਚਾਹੀਦੀ ਨਵੀਂ ਕਣਕ ਜਿਹੜੀ ਆਪਾਂ ਉਹਦੀਆਂ ਤੁਸੀਂ ਦਸ ਗੋਲੀਆਂ ਬਣਾ ਲਓ ਇੱਕ ਕੈਪਸੂਲ, ਕਿਉਂਕਿ ਹਲਕੀ ਲਾਇਆ ਕਰੋ। ਮੈਂ ਹਰੇਕ ਵਾਰੀ ਇਹੀ ਕਹਿੰਦਾ ਵੀ ਜਿੰਨੀ ਆਪਾਂ ਮੈਡੀਸਨ ਵਰਤ ਸਕਦੇ ਆ ਹਲਕੀ ਤੋਂ ਹਲਕੀ ਵਰਤਾਂਗੇ। ਤੁਹਾਡੇ ਸਾਹਮਣੇ ਉਹ ਹਨਾ ਪਾਊਡਰ ਜਿਹਾ, ਕੋਈ ਜੂਆਂ ਜਾਵਾਂ ਨਹੀਂ ਪੈਂਦੀਆਂ, ਬੱਚੇ ਬਿਲਕੁਲ ਸਾਫ਼ ਆ, ਚੈੱਕ ਕਰ ਲਓ ਹਨਾ, ਕੋਈ ਪਰਾਂ ਨੂੰ ਕੋਈ ਵੀ ਜੂੰ ਹੈ ਨਹੀਂ ਜੀ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰੀਏ ਪੇਂਟ ਪੂੰਟ ਲੱਗਾ ਮੈਂ ਕਰਨਾ ਹਨਾ, ਤੇ ਤੁਹਾਨੂੰ ਦਿਖਾਉਣਾ। ਓਏ ਬਾਬਿਓ ਕੀ ਹਾਲ ਚਾਲ ਹੈ? ਕਰਤੇ ਸ਼ੁਰੂ ਕੰਮ ਆ ਬਈ, ਪੇਂਟ ਮਾਰਨਾ ਸ਼ੁਰੂ ਕਰਤਾ, ਠੀਕ ਹੈ। ਹਜੇ ਲੱਗਾ ਹੀ ਆ, ਇੱਥੇ ਦੋ ਕੋਟ ਲਾਵਾਂਗੇ ਸਹੀ ਹੋ ਜਾਊਗਾ। ਆਹ ਖੁੱਡਾ ਐਨ ਵਧੀਆ ਤਰੀਕੇ ਨਾਲ ਪੇਂਟ ਕਰਕੇ ਉਸ ਤੋਂ ਬਾਅਦ Kabutar ਇਹਦੇ ਵਿੱਚ ਪਾ ਦਾਂਗੇ ਆਪਾਂ। ਤੇ ਉਹ ਤਾਂ ਆਪਣਾ ਜਿਹੜਾ ਨੀਰੂ ਨੂਰੂ ਪਾਇਆ ਸੀ ਐਨ ਹਾਰਡ ਹੋ ਗਿਆ ਹਨਾ, ਕਿਤੇ ਨਹੀਂ ਚੱਲਦਾ। ਚਲੋ ਬਾਬੇ ਰੰਗ ਕਰਕੇ ਤੇ ਫੇਰ ਵੀ ਬਾਬੇ ਰੰਗ ਰੂੰਗ ਕਰਤਾ ਸ਼ੁਰੂ, ਠੀਕ ਆ। ਇਧਰੋਂ ਵੀ ਹੋ ਗਈ ਕੰਧ ਆਹ, ਤੇ ਆਹ ਇੰਨੀ ਕੰਧ ਹੋ ਗਈ, ਠੀਕ ਆ। ਛੱਤਾਂ ਵਾਈਟ ਰਹਿਣ ਦਾ ਗਿਆ, ਜਿਹੜਾ ਆਪਣਾ ਬਾਹਰ ਰੰਗ ਬਚਿਆ ਸੀ ਨਾ, ਜਿਹੜਾ ਪਹਿਲਾਂ ਕਰਾਉਣ ਲੱਗੇ ਸੀ ਆਪਾਂ, ਫਿਰ ਚੇਂਜ ਕਰਤਾ ਹਨਾ, ਉਹਦੇ ਕਰਕੇ ਫਿਰ ਆਪਾਂ ਉਹ ਨਹੀਂ ਕਰਾਇਆ ਤੇ ਉਹ ਇੱਥੇ ਕਰ ਦਿੱਤਾ ਜਿਹੜਾ ਬਚਿਆ ਸੀ ਹਨਾ ਰੰਗ। ਚੈੱਕ ਕਰੋ ਯਾਰ, ਹਜੇ ਸੁੱਕੇ ਤੇ ਦਿਖਾਊਂਗਾ ਇਹ ਗਿੱਲਾ ਨਾ, ਤੇ ਮਿੱਟੀ ਦੇ ਉੱਤੇ ਹੀ ਮਾਰਿਆ ਆਪਾਂ, ਜਿਹੜੀ ਮਿੱਟੀ ਫਿਰੀ ਸੀ ਨਾ, ਤਿਆਰੀ ਤਾਂ ਨਹੀਂ ਕਰਾਈ, ਹੁਣ ਤਿਆਰੀ ਕਰਾ ਦਾਂਗੇ ਕੋਈ ਨਹੀਂ ਬਾਅਦ ਚੋਂ ਅਟਕ ਕੇ, ਹੁਣ ਪਹਿਲਾਂ ਬੱਚੇ ਬੁੱਚੇ ਪਲਾ ਲਈਏ ਹਨਾ। ਤੇ ਆ ਇਦਾਂ ਪਹਿਲਾਂ ਗੰਦਾ ਬਹੁਤ ਲੱਗਦਾ ਸੀ, ਦੇਖੋ ਕਿੰਨਾ ਬੁਰਾ ਲੱਗਦਾ ਹਨਾ, ਤੇ ਹੁਣ ਚੈੱਕ ਕਰੋ ਯਾਰ, ਸਾਫ ਸੁਥਰਾ ਲੱਗਣ ਲੱਗ ਪਊ। ਤੇ ਥੱਲੇ ਦਾ ਆਪਾਂ ਪੱਕਾ ਕਰ ਲਿਆ, ਐਨ ਵਧੀਆ ਗੱਲਬਾਤ ਬਣ ਜਾਣੀ ਖੁੱਡੇ ਦੀ, ਤੇ Kabutar ਵੀ ਇਹ 'ਚ ਜਚਣਗੇ ਹੁਣ ਪਏ। ਆ ਬਾਂਸਾਂ ਦੇ ਵੀ ਰੰਗ ਮਾਰ ਦਾਂਗੇ ਚੰਗੀ ਤਰ੍ਹਾਂ, ਪੱਤੀ ਫੇਰ ਕੇ ਨਾ ਰੇਗ ਮਾਰ ਜਾ, ਇਹਨਾਂ ਦੇ ਵੀ ਰੰਗ ਕਰ ਦੇਣਾ ਕੋਈ ਨਾ ਕੋਈ ਆਪਾਂ, ਇਹਨਾਂ ਤੇ ਵਾਈਟ ਕਰ ਦਾਂਗੇ ਨਾ ਹੋਇਆ ਤਾਂ। ਲਓ ਬਾਬੇ ਖੁੱਡਾ ਹੋ ਗਿਆ ਕੰਪਲੀਟ, ਐਨ ਏਟੀ ਰੰਗ ਰੂੰਗ ਦਿੱਤਾ ਮਾਰ। ਤੇ ਹੁਣ ਇਹ ਆਹ ਹੈ ਗਿੱਲਾ ਆ, ਸੁੱਕੂਗਾ ਤੇ ਵਧੀਆ ਲੱਗੂ। ਆਹ ਸੁੱਕ ਗਿਆ ਆਪਣਾ ਸਾਰਾ ਹੀ ਜਿੰਨਾ ਵੀ ਸੀ ਹਨਾ, ਇਹ ਸੁੱਕੀ ਜਾਂਦਾ ਤੇ ਇਹ ਵਧੀਆ ਵੀ ਲੱਗਣ ਲੱਗ ਪਿਆ ਹਨਾ। ਜਿੱਦਾਂ ਮਿੱਟੀ ਫੇਰੀ ਹੋਈ ਸੀ ਉਹਦੇ ਉੱਤੇ ਆਪਾਂ ਰੰਗ ਮਾਰ ਕੇ ਛੱਤਾਂ ਜਿਹੜੀਆਂ ਚਿੱਟੀਆਂ ਕਰ ਦਾਂਗੇ ਤੇ ਉਹਦੇ ਨਾਲ ਹੋਰ ਵੀ ਵਧੀਆ ਲੱਗਣ ਲੱਗ ਪਊ। ਸਹੀ ਆ ਵੀ, ਨਾਲੇ ਦਾ ਆਹ ਆਪਣਾ ਪੱਕਾ ਹੋ ਗਿਆ ਤੇ ਖੁੱਡੇ ਵੀ ਸਾਫ਼ ਸੁਥਰੇ ਹੋ ਗਏ ਆਹ ਵਾਲੇ, ਹੁਣ ਕੋਈ ਕਮੀ ਪੇਸ਼ੀ ਨਹੀਂ ਹੈਗੀ ਇਹ 'ਚ।
Kabootar ਚੱਕੀਏ ਤੇ Kabutar ਪਾਈਏ ਖੁੱਡੇ 'ਚ, ਤੇ ਰੰਗ ਰੂੰਗ ਦਾ ਵੀ ਕੰਮ ਚੱਲੀ ਜਾਂਦਾ ਹਨਾ। ਤੇ ਆਹ ਰੰਗ ਕਰਾਤਾ ਆਪਾਂ ਗ੍ਰੇ ਜਿਹਾ ਆ। ਪਿੰਜਰੇ ਪੁੰਜਰੇ ਜੇ ਹੁਣ ਇੱਕ ਵਾਰੀ ਸਾਂਭਾਂਗੇ, ਇਹਨਾਂ ਦਾ ਵੀ ਗੰਦ ਗੁੰਦ ਆ ਆ ਹੋ ਹੀ ਜਾਵੇ। ਆਹ ਰੰਗ ਆ ਇਹਦਾ, ਖੁੱਡਿਆਂ ਦਾ ਵੀ ਇਹੀ ਹੋਊਗਾ, ਚੈੱਕ ਕਰ ਲਓ। ਤੇ ਆਹ ਆਪਣਾ ਹੋ ਗਿਆ ਰੈਡੀ। ਤੇ ਹੁਣ ਕਰੀਏ ਗੱਲਾਂ ਬਾਤਾਂ ਜੋ ਵੀ ਤੁਹਾਡੇ ਕਮੈਂਟ ਕਮੁੰਟ ਆਏ ਉਹਦੇ। ਉਹ ਹਜੇ ਸੁੱਕਿਆ ਨਹੀਂ ਹੈਗਾ, ਪਲਾਈ ਆ ਨਾ, ਪਲਾਈ ਤੇ ਸੁੱਕਦਾ ਨਹੀਂ ਪਿਆ, ਬਾਕੀ ਸੁੱਕ ਗਿਆ। ਇਦਾਂ ਦਾ ਰੰਗ ਹੋ ਜਾਣਾ ਇਹ। ਮੈਂ ਕਿਹਾ ਫਿੱਕਾ ਜਿਹਾ ਰਹੂਗਾ, ਪਰ ਗੂੜਾ ਹੋ ਗਿਆ ਸੁੱਕ ਕੇ, ਜੋਗੀਆ ਜਿਹਾ ਰੰਗ ਬਣ ਗਿਆ। ਚੱਲ ਉਹਦਾ ਸਫਾਈ ਹੋ ਗਈ ਹੈ ਨਾ, ਵਧੀਆ ਲੱਗਣ ਲੱਗ ਪਿਆ। ਚਲੋ ਇੰਨੇ ਨਾਲ ਹੀ, ਗੰਦਾ ਬਹੁਤ ਸੀ ਮੁੰਡਾ। ਲਓ ਵੀ ਬਾਬੇ ਦਾਣੇ ਦੂਣੇ ਪਾਤੇ। ਅੱਜ ਕਬੂਤਰਾਂ ਦਾ ਠਰਾ ਦੇਖ ਲਓ, ਕਬੂਤਰਾਂ 'ਚ ਮਤਲਬ ਪੂਰਾ ਜਿੱਦਾਂ ਵੀ ਮਤਲਬ ਠਰਾ ਦੇਖ ਲਓ ਵੀ Kabutar ਦਾਣੇ ਨੂੰ ਕਿੱਦਾਂ ਪੈਂਦੇ। ਅੱਜ ਤੋਂ ਆਪਾਂ ਦਸ ਵੀਡੀਓ ਪਿੱਛੇ ਚੱਲ ਜਾਈਏ ਤਾਂ ਪਾਗਲ ਹੋਏ ਸੀ Kabutar ਆਪਣੇ ਦਾਣਿਆਂ ਦੇ ਪਿੱਛੇ। ਦਾਣਾ ਉਨਾ ਹੀ ਪਾਇਆ, ਠੀਕ ਹੈ, ਵਧਾਇਆ ਘਟਾਇਆ ਨਹੀਂ ਜਿੰਨਾ ਪਾਉਂਦੇ ਸੀ, ਠੀਕ ਆ। ਸੁਕਾ ਕੇ, ਹਲਕਾ ਜਿਹਾ ਸੁਕਾ ਕੇ ਧੋ ਕੇ ਪਾਉਣਾ ਪਿਆ, ਕਿਉਂਕਿ ਨਵੀਂ ਕਣਕ ਸ਼ੁਰੂ ਕੀਤੀ ਆ। ਇਹਦੇ ਨਾਲ ਵੀ ਮੂੰਹ ਆ ਪੱਕਦੇ ਜਿਹੜੀਆਂ ਆਪਣੇ ਕਬੂਤਰੀਆਂ ਦੇ ਛਾਲੇ ਛੂਲੇ ਹੋਏ ਨਾ ਗਰਮੀ ਪੈਣ ਕਰਕੇ। ਹੁਣ ਬੀਕਾਸੂਲ ਦਾ ਕੈਪਸੂਲ ਆਪਾਂ ਲਗਾਤਾਰ ਵਰਤਾਂਗੇ ਥੋੜੇ ਦਿਨ, ਠੀਕ ਆ, ਜਿਹੜੀ ਇਹਨਾਂ ਦੇ ਅੰਦਰ ਗਰਮੀ ਪੈਂਦੀ ਉਹ ਨਾ ਪਵੇ, ਕਿਉਂਕਿ ਸਿਆਲਾਂ ਨੂੰ ਤੇ ਸ਼ੁਰੂ ਕਰ ਹੀ ਲਈ ਦੀ ਆਪਾਂ ਨਵੀਂ ਕਣਕ। ਹਰੇਕ ਵਾਰੀ ਸਿਆਲਾਂ ਨੂੰ ਸ਼ੁਰੂ ਕਰੀ ਦੀ, ਐਤਕੀ ਥੋੜੀ ਪਹਿਲਾਂ ਕਰਨੀ ਪੈ ਗਈ ਕਿਉਂਕਿ ਕਣਕ ਹੋ ਗਈ ਸੀ ਖਤਮ। ਨਹੀਂ ਤਾਂ ਇਦਾਂ ਕਿੱਥੇ ਦਾਣਾ ਛੱਡਣ ਦਿੰਦੇ ਸੀ ਆਪਣੇ Kabutar, ਤਾਂ ਕਹਿੰਦੇ ਮਾਰ ਦਿਆਂਗੇ ਫੜ ਕੇ, ਪਰਾਂ ਹੋ ਜਾ ਸਾਨੂੰ ਦਾਣਾ ਪਾ ਕੇ। ਇੰਨਾ ਹੁਣ ਆ ਉੱਤੇ ਬੈਠੇ ਐਨ, ਆਪਦਾ ਜਿੰਨਾ ਕੁ ਦਾਣਾ ਖਾਣਾ ਬਸ ਉਹਨਾਂ ਕੁ ਖਾਂਦੇ ਆ। ਲਓ ਬਾਬਿਓ Kabutar ਪਾਤੇ ਸੀ ਇੱਧਰ ਹਨਾ, ਆਪਾਂ ਦਾਣਾ ਦੂਣਾ ਵੀ ਇੱਧਰ ਹੀ ਪਾਇਆ ਕਬੂਤਰਾਂ ਨੂੰ, ਤੇ ਸੁੱਕ ਗਿਆ ਜਿਹੜਾ ਉਹ ਮਾੜਾ ਮਾੜਾ ਉੱਥੇ ਪੱਟੀ ਮਾਰੀ ਸੀਗੀ, ਉੱਥੇ ਟੁੱਟੀ ਸੀ ਪਲਾਈ ਹਨਾ, ਪੱਟੀ ਮਾਰੀ ਤੇ ਉੱਥੇ ਤਾਂ ਗਿੱਲਾ ਜਿਹਾ ਰਹਿ ਗਿਆ, ਠੀਕ ਆ। ਤੇ ਲਓ ਚੈੱਕ ਕਰੋ ਯਾਰ, ਰੰਗ ਬਣ ਗਿਆ ਪੂਰੀ ਗੱਲਬਾਤ। ਖੁੱਡੇ ਸਾਫ ਸੁਥਰੇ ਹੋ ਗਏ ਹੁਣ ਆਪਣੇ ਹਨਾ, ਮਾਸਾ ਵੀ ਗੰਦ ਨਹੀਂ ਪਿਆ ਕਰੂਗਾ। ਡੇਲੀ ਸਾਫ਼ ਕਰ ਦਿਆ ਕਰਾਂਗੇ ਇਹਨੂੰ, ਜਿਹੜੀਆਂ ਬਿੱਠਾਂ ਇੱਥੇ ਨਾ ਜੰਮਣ ਹੁਣ। ਲਓ ਬਾਬੇ ਆਪਣੀ ਬੜਨੇ ਵਾਲੀ ਦਾ ਬੱਚਾ ਐਡਾ ਹੋ ਗਿਆ ਹਨਾ, ਆਹ ਚੈੱਕ ਕਰੋ ਯਾਰ। ਆਪਾਂ ਥੱਲੇ ਹੀ ਪਾਉਂਦੇ ਤੁਹਾਡੇ ਸਾਹਮਣੇ ਉਹ ਹਨਾ ਪਾਊਡਰ ਜਿਹਾ, ਕੋਈ ਜੂਆਂ ਜਾਵਾਂ ਨਹੀਂ ਪੈਂਦੀਆਂ, ਬੱਚੇ ਬਿਲਕੁਲ ਸਾਫ਼ ਆ, ਚੈੱਕ ਕਰ ਲਓ ਹਨਾ, ਕੋਈ ਪਰਾਂ ਨੂੰ ਕੋਈ ਵੀ ਜੂੰ ਹੈ ਨਹੀਂ। ਉਹ ਥੱਲੇ ਪਾਉਣ ਨਾਲ ਹੀ ਉਹ ਖਤਮ ਹੋਇਆ, ਹੁਣ ਫੇਰ ਲਿਆਵਾਂਗੇ ਆਪਾਂ ਇੱਕ ਵਾਰੀ ਤੇ ਫੇਰ ਪਾਇਆ ਕਰਾਂਗੇ ਥੱਲੇ। ਓਏ ਹਾਂਜੀ ਬਾਬਿਓ ਕੀ ਹਾਲ ਚਾਲ ਆ? ਦੂਜੇ ਦਿਨ ਦੀ ਵੀਡੀਓ ਕਰਦੇ ਆ ਸਟਾਰਟ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਬਾਬੇ ਆਜੋ ਕਰਦੇ ਆ ਵੀਡੀਓ ਸ਼ੁਰੂ। ਕੱਲ ਬਾਬੇ ਵੀਡੀਓ ਵੀ ਨਹੀਂ ਬਣਾਈ ਗਈ, ਥੋੜੀ ਬਣਾਈ ਸੀ ਵੀਡੀਓ, ਤੁਸੀਂ ਦੇਖ ਲਈ ਪਿਛਲੀ ਵੀਡੀਓ ਹਨਾ। ਕੋਈ ਕੱਲ ਸਾਰੇ ਰੰਗ ਰੁੰਗ ਆਪ ਹੀ ਕੀਤਾ ਅੰਦਰਲੀ ਸਾਈਡ ਤੋਂ, ਉਹ ਆਪ ਹੀ ਬਿਜੀ ਆ, ਮੀਂਹ ਬਹੁਤ ਪੈਂਦਾ ਹਨਾ, ਤੇ ਉਹ ਆਪਣਾ ਕਰਦੇ ਤੇ ਮੈਂ ਉਧਰ Kabutar ਛੱਡਣੇ ਸੀ ਉਸ ਖੁੱਡੇ 'ਚ, ਇੱਕ ਖੁੱਡੇ 'ਚ ਕੀਤਾ, ਬਾਕੀ ਉਹਨਾਂ ਕੋਲ ਕਰਾ ਲਾਂਗੇ ਹਨਾ। ਤੇ ਨਾ ਹੋਇਆ ਤਾਂ ਆਪ ਵੀ ਕਰ ਦਾਂਗੇ, ਐਡਾ ਕੋਈ ਚੱਕਰ ਨਹੀਂ, ਨਾਲੇ ਦਿਹਾੜੀ ਲੰਘ ਜਾਂਦੀ ਵਧੀਆ ਹਨਾ। ਪਰ ਪਹਿਲੇ ਵੀਡੀਓ ਬਣਾ ਲਈ ਅੱਜ ਤੇ ਉਸ ਤੋਂ ਬਾਅਦ ਹੀ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਬਾਈ ਜਿਹੜਾ ਈਵੀਓਨ ਦਾ ਕੈਪਸੂਲ ਆ ਉਹ ਆਪਾਂ ਕਿੱਦਾਂ ਦੇ ਸਕਦੇ ਆ, ਪੂਰਾ ਦੇ ਸਕਦੇ ਜਾਂ ਕਿੱਦਾਂ? ਬਾਈ ਜੇ ਵੇਸਣ ਦੇ ਵਿੱਚ ਉਹਦੀਆਂ ਗੋਲੀਆਂ ਬਣਾ ਲਓ ਉਹ ਸਭ ਤੋਂ ਬੈਸਟ ਆ, ਠੀਕ ਆ। ਜਿੱਦਾਂ ਇੱਕ ਕੈਪਸੂਲ ਲੈ ਲਿਆ, ਉਹਦੀਆਂ ਸੱਤ ਅੱਠ ਗੋਲੀਆਂ ਬਣ ਜਾਣ, ਦਸ ਗੋਲੀਆਂ ਬਣ ਜਾਣ, ਵੀ ਦਸਾਂ ਕਬੂਤਰਾਂ ਨੂੰ ਇੱਕ ਕੈਪਸੂਲ ਲੱਗ ਜੇ। ਖੋਲ ਕੇ ਵੀ ਦਵੋਗੇ ਤਾਂ ਨਹੀਂ ਉਹ ਸਹੀ ਨਹੀਂ ਹੈ ਨਾ। ਬੇਸਣ ਦੇ ਵਿੱਚ ਉਹਦੀਆਂ ਗੋਲੀਆਂ ਬਣਾ ਲਓ, ਜਿੱਦਾਂ ਛੋਲੇ ਲਿਆ ਕੇ ਨਾ, ਭੁੱਜੇ ਛੋਲੇ ਜਿਹੜੇ ਕਾਲੇ ਛੋਲੇ ਹੁੰਦੇ ਆ ਨਾ, ਭੁੱਜੇ ਲਿਆ ਕੇ ਬਾਈ ਉਹਦੀ ਛਿੱਲੜ ਉੱਪਰੋਂ ਲਾਹ ਕੇ, ਛਿਲਕਾ ਲਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਧੁੱਪ ਲਵਾ ਲਓ ਮਾੜੀ ਜਿਹੀ, ਸੁੱਕ ਗਏ ਉਹਨੂੰ ਪੀਸ ਲਓ। ਪੀਸ ਕੇ ਚੰਗੀ ਤਰ੍ਹਾਂ ਕਿਉਂਕਿ ਉੱਦਾਂ ਧੁੱਪ ਲਵਾਉਣ ਦੀ ਲੋੜ ਨਹੀਂ, ਕਿਉਂਕਿ ਆਹ ਦਿਨ ਜਿੱਦਾਂ ਬਰਸਾਤਾਂ ਵਾਲੇ ਆ, ਸਲਾਬਿਆ ਹੁੰਦਾ ਚੀਜ਼ ਵੇਈ ਲਵੇ, ਉਹ ਪੂਰਾ ਮਿਕਸ ਨਹੀਂ ਹੁੰਦਾ ਹੈ ਨਾ। ਉਹਨੂੰ ਕੁੱਟ ਪੀਸ ਕੇ ਉਹਦਾ ਆਟਾ ਬਣਾ ਲਓ, ਬੇਸਣ ਬਣ ਗਿਆ ਜਦੋਂ, ਅਤੇ ਉਹ ਤੋਂ ਬਾਅਦ ਬਾਈ ਉਹ ਈਵੀਓਨ ਦਾ ਕੈਪਸੂਲ ਇੱਕ ਤੁਸੀਂ ਸਿੱਟ ਲਓ। ਤੁਸੀਂ ਇਕੱਠੇ ਵੀ ਬਣਾ ਸਕਦੇ, ਮੈਂ ਤੁਹਾਨੂੰ ਇੱਕ ਇੱਕ ਕੈਪਸੂਲ ਦਾ ਦੱਸ ਦਿੰਦਾ ਹੈ ਨਾ ਵੀ ਕਿੰਨਾ ਕੁ ਅੰਦਾਜ਼ਾ ਜਿਹਾ ਦੇ ਦਿੰਦਾ ਵੀ ਕਿੰਨਾ ਕੁ ਪੈਣਾ ਬਾਈ। ਉਹਦੀਆਂ ਤੁਸੀਂ ਦਸ ਗੋਲੀਆਂ ਬਣਾ ਲਓ ਇੱਕ ਕੈਪਸੂਲ, ਕਿਉਂਕਿ ਹਲਕੀ ਲਾਇਆ ਕਰੋ। ਮੈਂ ਹਰੇਕ ਵਾਰੀ ਇਹੀ ਕਹਿੰਦਾ ਵੀ ਜਿੰਨੀ ਆਪਾਂ ਮੈਡੀਸਨ ਵਰਤ ਸਕਦੇ ਹਾਂ ਹਲਕੀ ਤੋਂ ਹਲਕੀ ਵਰਤਾਂਗੇ ਹੈ ਨਾ, ਜ਼ਿਆਦਾ ਸਟਰੋਂਗ ਆਪਾਂ ਕਬੂਤਰਾਂ ਨੂੰ ਨਹੀਂ ਦੇ ਸਕਦੇ। ਜਿਹੜੇ ਆ ਦਿਨ ਚੱਲਦੇ ਆ ਬਾਈ, ਵਿੱਚੇ ਹੀ ਗਰਮੀ, ਵਿੱਚੇ ਹੀ ਠੰਡਾ, ਵਿੱਚੇ ਹੀ ਗਰਮੀ, ਵਿੱਚੇ ਹੀ ਠੰਡਾ ਹੈ ਨਾ, ਉਹਦੇ ਕਰਕੇ ਬਾਈ ਕਿਤੇ ਨਾ ਕਿਤੇ ਕੰਮ ਖਰਾਬ ਹੋਈ ਜਾਂਦਾ ਹੈ ਨਾ। ਹੁਣ ਕਬੂਤਰ ਵੀ ਬਿਮਾਰ, ਕਿਉਂਕਿ ਇੱਕ ਤਾਂ ਨਵੀਂ ਕਣਕ ਤਕਰੀਬਨ ਹੀ ਸਾਰੇ ਬਾਈਆਂ ਨੇ ਸ਼ੁਰੂ ਕਰ ਲਈ ਹੈ ਨਾ ਬਾਈ, ਉਹਦੇ ਕਰਕੇ ਪ੍ਰੋਬਲਮਾਂ ਬਹੁਤ ਆਉਣ ਡਈਆਂ। ਉੱਦਾਂ ਸਿਆਲਾਂ ਦੇ ਵਿੱਚ ਸ਼ੁਰੂ ਕਰਨੀ ਚਾਹੀਦੀ ਨਵੀਂ ਕਣਕ ਜਿਹੜੀ ਆਪਾਂ ਲਈ ਦੀ ਨਾ, ਉਹ ਸਿਆਲਾਂ 'ਚ ਫਿਰ ਗਰਮੀ ਨਹੀਂ ਪੈਂਦੀ, ਯੂਜ਼ ਟੂ ਹੋ ਜਾਂਦਾ ਕਬੂਤਰ, ਅਤੇ ਇੱਕ ਉੱਦਾਂ ਵੀ ਉਹਦੀ ਗਰਮੈਸ਼ ਜਿਹੜੀ ਆ ਉਹ ਘੱਟ ਜਾਂਦੀ ਆ। ਵੈਸੇ ਧੋ ਕੇ ਤੁਸੀਂ ਪਾ ਸਕਦੇ ਆ, ਕਣਕ ਧੋ ਲਓ ਚੰਗੀ ਤਰ੍ਹਾਂ ਹੈ ਨਾ, ਦਸ ਪੰਦਰਾਂ ਮਿੰਟ ਭਿੱਜੀ ਰਹਿਣ ਦਿਓ, ਉਹ ਤੋਂ ਬਾਅਦ ਉਹਨੂੰ ਸੁਕਾ ਲਓ ਛਾਵੇਂ ਰੱਖ ਕੇ, ਉਹ ਕਣਕ ਪਾਓ। ਅਤੇ ਈਵੀਓਨ ਦੀਆਂ ਬਾਈ ਦਸ ਗੋਲੀਆਂ ਬਣਾ ਲਓ, ਰੋਜ਼ ਦੀ ਇੱਕ ਗੋਲੀ ਦੇਣੀ ਇੱਕ ਦੇ ਲਓ, ਸਵੇਰੇ ਸ਼ਾਮ ਵੀ ਦੇਣੀ ਤਾਂ ਕੋਈ ਉਹਦਾ ਨੁਕਸਾਨ ਨਹੀਂ ਹੈਗਾ, ਤੁਸੀਂ ਦੇ ਸਕਦੇ ਆ ਹੈ ਨਾ, ਉਹ ਦੇ ਲਓ। ਉਹਦਾ ਬਾਈ ਉੱਦਾਂ ਵੈਸੇ ਜੇ ਤੁਸੀਂ ਉੱਦਾਂ ਦੇਸੀ ਚੀਜ਼ਾਂ ਵਰਤੋ ਤਾਂ ਸਾਰਿਆਂ ਨਾਲੋਂ ਬੈਸਟ ਆ, ਠੀਕ ਆ। ਈਵੀਓਨ ਜਿਹੜਾ ਆ ਕਿਹਦਾ ਮੈਡੀਸਨ ਹੀ ਆ ਇੱਕ ਹਿਸਾਬ ਦੀ ਹੈ ਨਾ, ਮੈਡੀਸਨ ਹੀ ਆ, ਹੈ ਵੀ ਇੱਕ ਹਿਸਾਬ ਦੀ ਕਹਦੀ ਉਹ ਮੈਡੀਸਨ ਹੀ ਆ। ਮੈਡੀਸਨਾਂ ਨਾਲ ਉੱਠ ਕੇ ਆਓ, ਮੈਡੀਸਨ ਓਨਾ ਕੁ ਚਿਰ ਕੰਮ ਕਰਦੀ ਆ ਜਿੰਨਾ ਚਿਰ ਆਪਾਂ ਦਿੰਦੇ ਆ, ਠੀਕ ਆ, ਜਾਂ ਉਹ ਥੋੜ੍ਹੇ ਬਾਲੇ ਚਲੋ ਕਰ ਦੂਗੀ ਹੈ ਨਾ, ਪਰ ਫੇਰ ਕਮਜ਼ੋਰੀ। ਜਿਹੜੀ ਦੇਸੀ ਚੀਜ਼ ਆ ਬਾਈ ਉਹ ਸਰੀਰ 'ਚ ਹੀ ਰਹਿਣੀ ਆ, ਸਰੀਰ ਨੂੰ ਹੀ ਲੱਗਣੀ ਆ, ਅਤੇ ਕਬੂਤਰ ਵੀ ਵਧੀਆ ਬਣ ਜਾਂਦੇ ਹੁੰਦੇ ਹੈ ਨਾ। ਆਪਾਂ ਦੇਸੀ ਚੀਜ਼ਾਂ 'ਚ ਕੀ ਵਰਤ ਸਕਦੇ ਹਾਂ, ਕੀ ਨਹੀਂ ਵਰਤ ਸਕਦੇ, ਉਹਦੀ ਕੱਲ੍ਹ ਨੂੰ ਵੀਡੀਓ ਮੈਂ ਬਣਾਊਂਗਾ, ਜਿਹੜੀ ਕਮਜ਼ੋਰੀ ਨਾ ਆਵੇ ਕਬੂਤਰ ਨੂੰ ਆਪਾਂ ਕੀ ਖੁਰਾਕ ਪਾ ਸਕਦੇ ਹਾਂ। ਆਪਾਂ ਦਾਣੇ 'ਚ ਹੀ ਕਰਾਂਗੇ, ਆਪਾਂ ਦਾਣਾ ਹੀ ਤੁਹਾਨੂੰ ਦੱਸੂਗਾ ਮੈਂ ਕਿਹੜਾ ਕਿਹੜਾ ਪਾਉਣਾ, ਉਹ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ। ਅਤੇ ਜਿਹੜੇ ਅੱਜ ਦੀ ਵੀਡੀਓ 'ਚ ਆਪਾਂ ਪਿਛਲੇ ਕਮੈਂਟ ਦੇ ਦਈਏ, ਉਹ 'ਚ ਕੁਛ ਜ਼ਿਆਦਾ ਬਾਈਆਂ ਨੇ ਸਵਾਲ ਨਹੀਂ ਪੁੱਛੇ, ਅਤੇ ਇਸ ਕਰਕੇ ਵੀਡੀਓ ਆਪਾਂ ਉਹਨੇ ਕੀ ਜਵਾਬ ਦੇਵਾਂਗੇ। ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ ਆ ਜਿਹੜੇ ਬਾਈ ਇੰਨੇ ਸੋਹਣੇ ਸੋਹਣੇ ਕਮੈਂਟ ਤੁਸੀਂ ਕਰਦੇ ਆ। ਤੁਹਾਡੇ ਪਿਆਰ ਸਦਕੇ ਬਈ ਆਪਾਂ ਕੰਮ ਖਿੱਚੀ ਜਾਂਦੇ ਹਾਂ ਅਤੇ ਹੌਲੀ ਹੌਲੀ ਖਿੱਚੀ ਵੀ ਜਾਵਾਂਗੇ, ਕੋਈ ਚੱਕਰ ਨਹੀਂ, ਰੁਕਦੇ ਨਹੀਂ। ਅਤੇ ਉਹਦੇ ਲਈ ਸੋਰੀ ਜਿਹੜੀ ਕੱਲ੍ਹ ਵੀਡੀਓ ਨਹੀਂ ਪਈ ਬਾਈ, ਕਿਉਂਕਿ ਇਕੱਲਾ ਆ, ਕਬੂਤਰ ਵੀ ਸਾਂਭਣੇ ਹੁੰਦੇ, ਘਰ ਦਾ ਵੀ ਦੇਖਣਾ ਇੱਧਰ ਉੱਧਰ ਹੈ ਨਾ, ਜਿੱਦਾਂ ਰੰਗ ਰੁੰਗ ਦਾ ਵੀ ਕਰਦੇ ਉਹ ਵੀ ਦੇਖਣਾ ਦੁਖਣਾ ਹੁੰਦਾ ਆ, ਅਤੇ ਇਕੱਲੇ ਬੰਦੇ ਲਈ ਕਬੂਤਰ ਵੀ ਤੁਹਾਨੂੰ ਪਤਾ ਹੀ ਜ਼ਿਆਦਾ ਆ, ਅਤੇ ਵੀਡੀਓ ਬਣਾਉਣੀ ਥੋੜ੍ਹੀ ਜਿਹੀ ਔਖੀ ਹੋ ਗਈ। ਉੱਦਾਂ ਤਾਂ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਡੇਲੀ ਵਲੋਗ ਪਾਵਾਂ, ਕੋਈ ਇੱਕ ਦਿਨ ਹੁੰਦਾ ਵੀ ਜਿੱਦਣ ਨਹੀਂ ਪਾ ਹੁੰਦੀ, ਉੱਦਣ ਮੈਂ ਸ਼ੋਰਟ ਪਾ ਕੇ ਤੁਹਾਨੂੰ ਦੱਸ ਦਿੰਦਾ, ਤੁਸੀਂ ਉੱਥੇ ਵੀ ਬਹੁਤ ਪਿਆਰ ਦਿੰਦੇ ਆ ਹੈ ਨਾ। ਅਤੇ ਇੱਕ ਬਾਈ ਦਾ ਹੋਰ ਵੀ ਬਾਈ ਕਹਿੰਦਾ ਕੱਛਾਂ 'ਚ ਖਰੇ ਮੈਨੂੰ ਉਹ ਲਿਖਿਆ ਨਹੀਂ ਸਹੀ ਗਿਆ ਜਾਂ ਮੇਰੇ ਤੋਂ ਸਹੀ ਨਹੀਂ ਪੜ੍ਹਿਆ ਗਿਆ ਜਾਂ ਜੋ ਵੀ ਲਾ ਲਓ ਹੈ ਨਾ। ਅਤੇ ਉਹ ਕੱਛਾਂ ਦੇ ਵਿੱਚ ਕਹਿੰਦੇ ਪ ਪਰ ਹੈ ਨਹੀਂ ਸ਼ਾਇਦ, ਇੱਦਾਂ ਹੀ ਕੁਛ ਬਾਈ ਨੇ ਦੱਸਿਆ ਵੀ ਉਹ ਖੁਰਕ ਬਹੁਤ ਕਰਦਾ। ਬਾਈ ਇੱਦਾਂ ਦਾ ਕੋਈ ਸੀਨ ਹੁੰਦਾ ਨਹੀਂ ਉੱਦਾਂ। ਚਲੋ ਜੇ ਝਾੜੇ ਪਏ ਆ ਨਾ ਦਿਨਾਂ ਦੇ ਵਿੱਚ ਕਬੂਤਰ, ਤੇ ਹਲਕੀ ਹਲਕੀ ਸਰ੍ਹੋਂ ਪਾਉਣੀ ਸ਼ੁਰੂ ਕਰ ਲਓ, ਧੋ ਕੇ ਚੰਗੀ ਤਰ੍ਹਾਂ ਹੈ ਨਾ, ਧੋ ਕੇ ਸੁਕਾ ਲਓ ਉਹਨੂੰ ਵੀ, ਸਰ੍ਹੋਂ ਨੂੰ ਵੀ ਹੈ ਨਾ। ਦਾਣੇ 'ਤੇ ਕਈ ਵੇਲੇ ਦਵਾਈਆਂ ਦਵਾਈਆਂ ਐਤਕੀ ਹੁਣ ਲੱਗੀਆਂ ਹੁੰਦੀਆਂ, ਕਿਉਂਕਿ ਹੁਣ ਦਾਣਾ ਹੀ ਆਉਣਾ ਆ, ਸੋਰੀ ਬੀ ਆਉਣਾ ਜਿਹੜਾ ਬੀਜਣਾ ਬੂਜਣਾ ਹੁੰਦਾ ਨਾ, ਕਿਤੇ ਉਹ ਨਾ ਲੈ ਲਿਓ ਭੁਲੇਖੇ ਨਾਲ, ਦਵਾਈਆਂ ਦਵਾਈਆਂ ਲੱਗੀਆਂ ਹੁੰਦੀਆਂ। ਸਰ੍ਹੋਂ ਤੁਸੀਂ ਪਾ ਸਕਦੇ ਆ, ਮੂੰਗੀ ਪਾ ਸਕਦੇ ਆ ਨਾ ਝਾੜੇ ਪਏ ਕਬੂਤਰਾਂ ਨੂੰ, ਪਰ ਨਾਲ ਕੈਲਸ਼ੀਅਮ ਮਲਟੀਵਿਟਾਮਿਨ ਅਤੇ ਉਹ ਜਿਹੜਾ ਤੁਹਾਨੂੰ ਮੈਂ ਦੱਸਿਆ ਬਿਮਰਲ ਵਾਲਾ, ਦੋਨੇ ਮਿਕਸ ਕਰਕੇ ਉਹ ਜ਼ਰੂਰ ਪਾਇਆ ਕਰੋ ਕਬੂਤਰਾਂ ਨੂੰ। ਇੱਟ ਕੁੱਟ ਕੇ ਪਾਓ ਪਿੱਲੀ ਵੱਧ ਤੋਂ ਵੱਧ, ਠੀਕ ਆ। ਉਹ ਸਾਰਿਆਂ ਨੂੰ ਪਾ ਸਕਦੇ ਆ, ਵੱਡੇ ਛੋਟਿਆਂ ਦਾ ਕੋਈ ਨੁਕਸਾਨ ਨਹੀਂ ਬਾਈ, ਠੀਕ ਆ।
ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿਹੜੇ ਛੋਟੇ ਬੱਚੇ ਆ ਨਾ ਤੇ ਪਲਦੇ ਨਹੀਂ ਸਹੀ, ਗਰੋਥ ਨਹੀਂ ਕਰਦੇ, ਇੱਕ ਛੋਟਾ ਇੱਕ ਵੱਡਾ ਰਹਿ ਜਾਂਦਾ। ਬਾਈ ਉਹਦਾ ਰੀਜ਼ਨ ਕੀ ਆ? ਕਈ ਵੇਲੇ ਮਾਦੀ ਆਂਡਾ ਲੇਟ ਦਿੰਦੀ ਆ, ਠੀਕ ਆ, ਜਿਹੜਾ ਪਹਿਲਾ ਆਂਡਾ ਹੁੰਦਾ ਨਾ ਉਹ 'ਤੇ ਬਹਿੰਦੀ ਨਹੀਂ ਕਬੂਤਰੀ, ਉਹਦੇ ਕਰਕੇ ਬੱਚਾ ਕਈ ਵੇਲੇ ਇੱਕ ਵਾਰੀ ਲੇਟ ਨਿਕਲ ਜਾਂਦਾ। ਦੂਜੇ ਬੱਚੇ ਦੂਜਾ ਆਪਾਂ ਕਹਿੰਦੇ ਵੀ ਦੂਜਾ ਜਿਹੜਾ ਆਂਡਾ ਵੀ ਬੱਚਾ ਉਹ 'ਚ ਲੇਟ ਬਣਿਆ ਨਹੀਂ, ਪਰ ਕਈ ਵਾਰੀ ਤੁਸੀਂ ਕਰਕੇ ਦੇਖ ਲਿਓ, ਐਕਸਪੈਰੀਮੈਂਟ ਹੀ ਇੱਕ ਵਰਤ ਕੇ ਦੇਖ ਲਿਓ, ਜਿਹੜਾ ਪਹਿਲਾ ਆਂਡਾ ਹੁੰਦਾ ਨਾ ਬਾਈ ਉਹ ਬੱਚਾ ਬਾਅਦ ਚੋਂ ਨਿਕਲਦਾ ਹੁੰਦਾ, ਜਿਹੜਾ ਬਾਅਦ ਵਾਲਾ ਆਂਡਾ ਹੁੰਦਾ ਉਹ 'ਚੋਂ ਬੱਚਾ ਪਹਿਲਾਂ ਨਿਕਲਦਾ ਹੁੰਦਾ। ਕਈ ਵੇਲੇ ਇਕੱਠੇ ਵੀ ਨਿਕਲ ਆਉਂਦੇ ਆ ਗਰਮੈਸ਼ ਦੇ ਕਰਕੇ, ਕਈ ਵੇਲੇ Kabutar ਪਹਿਲਾਂ ਵੀ ਬਹਿਣ ਲੱਗ ਪੈਂਦੇ। ਬਾਈ ਅੱਸੀ ਪਰਸੈਂਟ Kabutar ਪਹਿਲੇ ਆਂਡੇ 'ਤੇ ਬਹੁਤ ਘੱਟ ਬਹਿੰਦੇ ਆ, ਤੁਸੀਂ ਵੀ ਨੌਲੇਜ ਦੇ ਵਿੱਚ ਹੋਊਗਾ ਜਾਂ ਤੁਸੀਂ ਨੋਟ ਕੀਤਾ ਹੋਊਗਾ ਹੈ ਨਾ। ਬਾਈ ਜਦੋਂ ਬੱਚਿਆਂ ਨੂੰ ਦਾਣਾ ਦਿੰਦੇ ਨਾ, ਇੱਕ ਜਿਹੜਾ ਛੋਟਾ ਬੱਚਾ ਹੁੰਦਾ, ਵੱ ਵੱਡੇ ਬੱਚੇ ਨੇ ਜਦੋਂ ਦਾਣਾ ਖਾ ਲਿਆ ਬਾਈ, ਵੱਡਾ ਬੱਚਾ ਉੱਥੋਂ ਚੱਕ ਲਓ ਪੰਜ ਸੱਤ ਮਿੰਟ ਦਸ ਮਿੰਟ ਲਈ, ਜਦੋਂ ਕਬੂਤਰੀ ਦਾਣਾ ਖਾਂਦੀ ਆ, ਉਹ ਜਾ ਕੇ ਜਦੋਂ ਛੋਟੇ ਬੱਚੇ ਨੂੰ ਦਾਣਾ ਦੇ ਦੂਗੀ ਨਾ, ਉਦੋਂ ਬਾਅਦ ਫਿਰ ਉਹ ਬੱਚਾ ਤੁਸੀਂ ਰੱਖ ਦਿਓ। ਕਿਉਂਕਿ ਜਦੋਂ ਆਪਾਂ ਕੀ ਕਰਦੇ ਹਾਂ, ਉਹ ਆਪਾਂ ਉੱਥੇ ਬੱਚੇ ਪਏ ਰਹਿੰਦੇ, ਉਹ ਵੱਡਾ ਬੱਚਾ ਚਲਾਕ ਹੁੰਦਾ, ਚੁਸਤ ਹੁੰਦਾ ਨਾ, ਉਹ ਹੀ ਦਾਣਾ ਲੈਂਦਾ, ਤਾਂ ਛੋਟੇ ਬੱਚੇ ਤੱਕ ਕਿਤੇ ਨਾ ਕਿਤੇ ਦਾਣਾ ਨਹੀਂ ਪਹੁੰਚਦਾ, ਤਾਂ ਕਰਕੇ ਇੱਕ ਬੱਚਾ ਛੋਟਾ ਰਹਿ ਜਾਂਦਾ। ਉਹ ਬ ਵੱਡਾ ਬੱਚਾ ਤੁਸੀਂ ਚੱਕ ਲਿਆ ਕਰੋ, ਛੋਟੇ ਨੂੰ ਜਦੋਂ ਦਾਣਾ ਦੇ ਤਾ ਉਦੋਂ ਬਾਅਦ ਰੱਖ ਦਿਆ ਕਰੋ। ਕਿਉਂਕਿ ਪਹਿਲਾਂ ਜਦੋਂ ਆਪਾਂ ਦਸ ਬਾਰਾਂ ਪੰਜ ਸੱਤ ਦਿਨ ਤਾਂ ਆਪਾਂ ਆਪ ਦਾਣਾ ਦੇ ਹੀ ਨਹੀਂ ਸਕਦੇ, ਦਸ ਬਾਰਾਂ ਦਿਨ ਹੈ ਨਾ। ਉਹ ਪਹਿਲਾਂ ਤਾਂ ਦੁੱਧ ਜਾਈ ਪੰਜ ਚਾਰ ਦਿਨ ਦਿੰਦੀ ਆ, ਫਿਰ ਦਾਣਾ ਹੌਲੀ ਹੌਲੀ ਕਬੂਤਰੀ ਉਹਨੂੰ ਦੇਣ ਲੱਗਦੀ ਆ ਨਾ, ਕਿਸ ਹਿਸਾਬ ਨਾਲ ਵੀ ਉਹਨਾਂ ਦਾ ਜੋ ਵੀ ਬਣਿਆ ਨਾ ਉਸ ਹਿਸਾਬ ਨਾਲ ਕਰਦੇ ਆ। ਅਤੇ ਇਸ ਤਰੀਕੇ ਨਾਲ ਬਾਈ ਪਾਵਰ ਜਲ ਦੀਆਂ ਦੋ ਕੁ ਬੂੰਦਾਂ ਤੁਸੀਂ ਉਹ ਛੋਟੇ ਬੱਚਿਆਂ ਨੂੰ ਇੱਕ ਇੱਕ ਬੂੰਦ ਦੇਣੀ ਸ਼ੁਰੂ ਕਰ ਦਿਆ ਕਰੋ, ਤਾਂ ਕਿ ਜਿਹੜੀ ਉਹਨਾਂ ਦੀ ਪੇਟ 'ਚ ਇਨਫੈਕਸ਼ਨ ਹੈ ਉਹ ਨਾ ਪਵੇ, ਬੱਚਿਆਂ ਨੂੰ ਜੋ ਵੀ ਖਾਧਾ ਪੀਤਾ ਉਹ ਲੱਗੀ ਜਾਵੇ ਅਤੇ ਬੱਚੇ ਵਧੀਆ ਪਲਦੇ ਆ, ਸੋਹਣੇ ਪਲਦੇ ਆ। ਤੁਹਾਨੂੰ ਮੈਂ ਪਿਛਲੀ ਵੀਡੀਓ ਦਿਖਾ, ਜਿਹੜਾ ਆਪਾਂ ਪਿਛਲਾ ਕਲਿੱਪ ਜੋੜਿਆ ਨਾ ਕੱਲ੍ਹ ਵਾਲਾ, ਉਹਦੇ ਵਿੱਚ ਮੈਂ ਬੜਲੇ ਵਾਲੀ ਦਾ ਬੱਚਾ ਤੁਹਾਨੂੰ ਦਿਖਾਇਆ ਹੋਇਆ ਆਲਰੇਡੀ ਹੈ ਨਾ, ਉਹ ਤੁਸੀਂ ਦੇਖ ਲਓ, ਬੱਚੇ ਦੀ ਗਰੋਥ ਚੈੱਕ ਕਰ ਲਓ। ਹੋਰ ਪੰਜਾਂ ਸੱਤਾਂ ਦਿਨਾਂ ਤੱਕ ਉਹਨੇ ਉੱਡਣ ਵਾਲਾ ਵੀ ਹੋ ਜਾਣਾ ਹੈ ਨਾ। ਹਜੇ ਕੀ ਇੰਨਾ ਪ੍ਰੋਪਰ ਦਾਣਾ ਨਹੀਂ, ਇਕੱਲੀ ਕਣਕ 'ਤੇ ਹੀ ਪਲਦਾ, ਫੀਡ ਥੋੜ੍ਹੇ ਕੁ ਦੇਣੀ ਪਈ ਸੀ, ਉਹ ਖਤਮ ਹੋ ਗਈ। ਹੁਣ ਮੈਂ ਸ਼ਹਿਰ ਜਾਊਂਗਾ ਅੱਜ ਅਤੇ ਉੱਥੋਂ ਫੀਡ ਵੀ ਲੈ ਕੇ ਆਊਂਗਾ, ਠੀਕ ਆ। ਅਤੇ ਬਾਕੀ ਬਾਈ ਇੱਕ ਦਾ ਹੋਰ ਕਮੈਂਟ ਆਇਆ ਸੀ ਬਾਈ ਪਲਾਸਟਿਕ ਦੇ ਭਾਂਡਿਆਂ 'ਚ ਪਾਣੀ ਪਾਉਣਾ ਚਾਹੀਦਾ ਜਾਂ ਨਹੀਂ। ਬਾਈ ਪਲਾਸਟਿਕ ਨਹੀਂ ਵਰਤਣੀ ਚਾਹੀਦੀ, ਮੈਂ ਬਾਰ-ਬਾਰ ਕਹਿੰਦਾ, ਆਪਾਂ ਵੀ ਇੱਥੇ ਵਰਤੀ ਆ ਨਾ ਬਾਈ, ਉਹਦੇ ਵਿੱਚ ਨਾ ਤੁਸੀਂ ਦੇਖ ਲਿਓ ਹਰਾ ਹਰਾ ਜੰਮ ਜਾਂਦਾ। ਮੈਂ ਉਹ ਵੀ ਕੁੱਜਾ ਟੁੱਟ ਗਿਆ, ਲਿਆਂਦਾ ਵੀ ਪਿਆ ਆ, ਹੁਣ ਕੁੱਜਾ ਅੱਜ ਉੱਥੇ ਰੱਖਿਆ ਮੈਂ, ਹੁਣ ਤੁਹਾਨੂੰ ਦਿਖਾ ਵੀ ਦਿੰਦਾ, ਅੱਜ ਰੱਖ ਦਿੱਤਾ ਉੱਥੇ। ਉਹ ਪਲਾਸਟਿਕ ਦਾ ਜਿਹੜਾ ਸੀ ਉਹ ਚੱਕ ਦਿੱਤੀ ਆਪਾਂ, ਬਾਲਟੀ ਜਿਹੀ ਕੱਟ ਕੇ ਰੱਖੀ ਸੀ ਹੈ ਨਾ, ਉਹ ਉਦੋਂ ਤਾਂ ਰੱਖੀ ਸੀ, ਉਹ ਇੱਥੇ ਨਿਆਣੇ ਖੇਡਦੇ ਹੁੰਦੇ ਸੀ ਅਤੇ ਉਹਨਾਂ ਨੇ ਉਹ ਚਾਟੀ ਆਪਣੀ ਤੋੜਤੀ ਅਤੇ ਜਿਹੜੀ ਛੋ ਉਹ ਫਿਰ ਮੈਨੂੰ ਆਹ ਰੱਖਣੀ ਪਈ ਹੈ ਨਾ। ਕਬੂਤਰੀਆਂ ਇਹ 'ਚ ਜ਼ਿਆਦਾ ਸੀ ਉਦੋਂ, ਆਪਾਂ ਤੁਹਾਨੂੰ ਪਤਾ ਹੋਣਾ ਇਸ ਖੁੱਡੇ 'ਚ ਕਬੂਤਰੀਆਂ ਸੀ ਸਾਰੀਆਂ ਹੈ ਨਾ, ਘੱਟੋ ਘੱਟ ਅੱਸੀ ਨੱਬੇ ਕਬੂਤਰੀਆਂ ਸੀ, ਤਾਂ ਕਰਕੇ ਉਹ ਸ਼ੀਲੇ ਵਾਲੀਆਂ ਵੀ ਸੀ। ਇਸੇ ਚੱਕਰ 'ਚ ਆਪਣੇ ਇੱਕ ਦੋ ਵਾਰੀ ਪ੍ਰੋਬਲਮ ਆ ਗਈ ਹੈ ਨਾ Kabutar ਜ਼ਿਆਦਾ ਹੋਣ ਕਰਕੇ, ਕਿਉਂਕਿ ਮੈਂ ਕਦੀ ਇੰਨੇ Kabutar ਵਧਾਏ ਨਹੀਂ ਸੀ। ਐਤਕੀ ਬਸ ਰਲਣ ਕਰਕੇ ਉਹ Kabutar ਲਿਆਂਦੇ ਤਾਂ ਸਮਝ ਨਹੀਂ ਆਈ। Kabutar ਤੁਹਾਨੂੰ ਪਤਾ ਇੰਨੇ ਕਬੂਤਰਾਂ 'ਚੋਂ ਇੱਕ ਦੋ Kabutar ਤਾਂ ਉੱਦਾਂ ਹੀ ਨਹੀਂ ਦੀਦਾ ਬਾਈ, ਜੇ ਸੱਤਰ ਅੱਸੀ ਕਬੂਤਰੀਆਂ ਹੋਣ ਇੱਕ ਖੁੱਡੇ 'ਚ ਤਾਂ ਤੁਸੀਂ ਕਿੱਥੇ ਦੇਖ ਲਓਗੇ ਹੈ ਨਾ ਵੀ ਕਿਹੜੀ ਬਿਮਾਰ ਆ ਕਿਹੜੀ ਢਿੱਲੀ। ਇਸ ਕਰਕੇ ਘਟਾਈਆਂ ਆਪਾਂ, ਠੀਕ ਆ, ਅਤੇ ਘਟਾਵਾਂਗੇ ਵੀ, ਹੋਰ ਘਟਾਵਾਂਗੇ, ਥੋੜ੍ਹੇ Kabutar ਰੱਖਾਂਗੇ ਜਿਹੜੇ ਆਪਣੀਆਂ ਨਿਗਾਹ ਦੇ ਵਿੱਚ ਆਉਂਦੇ ਰਹਿਣ। ਇੱਕ ਦਾਣਾ ਵਧੀਆ ਪੈਂਦਾ, ਇੱਕ ਕੇਅਰ ਸੋਹਣੀ ਹੁੰਦੀ ਹੈ ਨਾ।
ਤੇ ਇੱਕ ਬਾਈ ਨੇ ਦੱਸਿਆ ਸੀ ਦੂਸਰ ਦੀ, ਬਾਈ ਦੂਸਰ ਦਾ ਹਜੇ ਫਾਇਦਾ ਨਹੀਂ ਕੋਈ ਯਾਰ। ਜੇ ਤੁਸੀਂ ਪੁੱਛਣੀ ਵੀ ਚਾਹੁੰਦੇ ਆ, ਮੈਂ ਦੂਸਰ ਦੀ ਗੇਮ ਦੱਸ ਵੀ ਦਊਂ, ਕੋਈ ਏਡਾ ਖਿਲਾ ਨਹੀਂ। ਤੁਹਾਨੂੰ ਪਤਾ ਮੈਂ ਜਿਹੜੀ ਗੇਮ ਦੱਸਦਾ ਉਹਨਾਂ ਹੋਈ। ਹੁਣ ਪਿੱਛੇ ਇਹ ਪਤਾ ਨਹੀਂ ਕਿਹੜਾ ਮੰਡੀ ਬਾਈ ਉੱਥੋਂ, ਇਹ ਮੈਨੂੰ ਹੁਣ ਨਾਂ ਨਹੀਂ ਪਤਾ, ਮੈਂ ਚਲੋ ਠਹਿਰ ਕੇ ਦੱਸ ਦਿੰਦਾ ਬਾਈ ਦਾ। ਉਹਨੇ ਬਾਈ ਨੇ Kabutar ਸਾਂਭਿਆ ਸੀ, ਜਿੱਦਾਂ ਆਪਾਂ ਆਲੂ ਬੁਖਾਰਾ ਦੱਸਿਆ, ਕਿਉਂਕਿ ਉਦੋਂ ਦੇਣ ਕਿਹੜਾ ਲੱਗ ਗਿਆ ਸੀ, ਉਹਨੇ ਲਾ ਲਿਆ, ਪਰ ਲਾਉਣਾ ਚਾਹੀਦਾ ਨਹੀਂ ਆ ਦਿਨਾਂ 'ਚ ਆਲੂ ਬੁਖਾਰਾ। ਉਹ ਬਾਈ ਨੇ ਲਾ ਲਿਆ, ਉਹਦਾ ਲੱਕ ਸੀ ਉਦੋਂ ਵੀ ਗਰਮੀ ਪੈ ਗਈ ਬਹੁਤ ਜ਼ਿਆਦਾ, ਚੱਲ ਗਿਆ ਕੰਮ, ਠੀਕ ਆ। ਜੈਤੋ ਮੰਡੀ ਤੋਂ ਸ਼ਾਇਦ, ਜੈਤੋ ਜੈਤੋ ਮੰਡੀ ਤੋਂ ਸੀ ਬਾਈ ਉਹ। ਤੇ ਉਹ Kabutar ਉਹਨੇ ਬਾਈ ਨੇ ਵਧੀਆ ਸਾਂਭਿਆ, ਵਧੀਆ ਉੜਿਆ, ਅੱਠ ਨੌ ਵਜੇ ਖਰੇ ਉੜਦਾ ਹੀ ਛੱਡ ਕੇ ਆਏ, ਦੂਜੇ ਦਿਨ ਲਾਹ ਕੇ ਲਿਆਂਦਾ ਹਨਾ। ਉਸੇ ਗੇਮ ਤੇ ਜਿਹੜਾ ਆਪਾਂ ਪਾਣੀ ਦੱਸਿਆ, ਜੋ ਵੀ ਗੁੜ ਤੁੜ ਜੋ ਵੀ ਦੱਸਿਆ ਬਾਈ ਨੇ ਉਸੇ ਚੀਜ਼ ਤੇ ਸਾਂਭਿਆ ਸੀ। ਤੇ ਉਹਦਾ ਬਾਈ ਦਾ ਧੰਨਵਾਦ ਜਿਹੜਾ ਯਕੀਨ ਕਰਕੇ ਆਪਣਾ ਸਾਰਾ ਕੁਝ ਵਰਤਿਆ ਤੇ ਉੱਤੇ Kabutar ਵਧੀਆ ਉੜਿਆ ਤੇ ਬਾਈ ਜਿੱਤਿਆ ਵੀ ਆ ਹਨਾ। ਕਿਉਂਕਿ ਬਾਈ ਮੈਂ ਗੇਮ ਉਹ ਦੱਸਦਾ ਜਿਹੜੀ ਆਪਾਂ ਵਰਤੀ ਹੁੰਦੀ ਆ, ਠੀਕ ਆ। ਮੈਂ ਉੱਦਾਂ ਹਵਾ 'ਚ ਤੀਰ ਨਹੀਂ ਮਾਰਦਾ, ਤੁਹਾਡੇ ਸਾਹਮਣੇ ਆਪਾਂ ਵਲੋਗ ਜਿੰਨੇ ਵੀ ਪਿੱਛੇ ਬਾਜ਼ੀਆਂ ਵਾਲੇ ਗੁੜ, ਕਈ ਵਾਰੀ ਬਾਈ ਕਹਿੰਦੇ ਵੀ ਗੁੜ ਦੱਸ ਦਿਓ ਬਾਈ ਜਿਹੜਾ ਦਿਨਾਂ 'ਚ ਲੱਗਦਾ ਜਾਂ ਦੂਸਰਾ, ਬਾਈ ਉਹ ਦੂਸਰ 'ਤੇ ਵੀ ਲੱਗਦਾ, ਸਾਰਾ ਲੱਗਦਾ। ਉਹ ਜਿਹੜਾ ਗੁੜ ਦੀ ਆਪਾਂ ਵੀਡੀਓ ਪਾਈ ਆ ਨਾ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਵੀ ਦੇ ਦੂੰਗਾ ਤੇ ਤੁਸੀਂ ਉੱਥੇ ਜਾ ਕੇ ਉੱਦਾਂ ਵੀ ਚੈਨਲ 'ਤੇ ਦੇਖ ਸਕਦੇ ਆ। ਗੁੜ ਬਹੁਤ ਘੈਂਟ ਚੀਜ਼ ਆ, ਤੁਸੀਂ ਬਣਾਓ, ਤੁਹਾਨੂੰ ਪਤਾ ਲੱਗ ਜੂ ਹਨਾ। ਪਾਣੀ ਬਣਾਓ, ਜਿਹੜਾ ਪਾਣੀ ਆਪਾਂ ਵਰਤਿਆ ਉਹਦਾ ਵੀ ਲਿੰਕ ਦੇ ਦੂੰਗਾ, ਕੋਈ ਚੱਕਰ ਨਹੀਂ, ਉਹ ਵੀ ਤੁਸੀਂ ਦੇਖ ਸਕਦੇ ਆ। ਪਾਣੀ ਜਿਹੜਾ ਆਪਾਂ ਉੱਡਣ ਵਾਲਾ Kabutar ਵਾਲੀ ਠੰਡਾ ਪਾਣੀ ਬਣਾਇਆ। ਜਿਹੜੇ ਤਾਂ ਪੁਰਾਣੇ ਆਪਣੇ ਨਾਲ ਜੁੜੇ ਹੋਏ ਆ, ਆਪਣੀ ਜਿਹੜੇ ਵੀ ਜਿੰਨੀ ਵੀ ਫੈਮਿਲੀ ਆਪਣੀ ਇਸ ਚੈਨਲ 'ਤੇ ਬਣੀ ਹੋਈ ਆ ਨਾ, ਉਹ ਸਾਰੇ ਜਾਣਦੇ ਆ ਵੀ ਆਪਾਂ ਕੀ ਕੀ ਦੱਸਿਆ। ਜਿਹੜੇ ਨਵੇਂ ਆ ਬਾਈ, ਤੁਸੀਂ ਜਾ ਕੇ ਉਹ ਚੀਜ਼ਾਂ ਦੇਖ ਲਿਓ, ਪਾਣੀ ਵਰਤ ਲਿਓ, ਸਾਰਾ ਕੁਝ ਵਰਤ ਲਿਓ, ਇੱਕ ਨੰਬਰ ਰਿਜ਼ਲਟ ਆਊਗਾ ਬਾਈ। ਇਹ ਨਹੀਂ ਇੱਕ ਬਾਈ ਨੂੰ ਆਇਆ, ਹਜ਼ਾਰਾਂ ਬਾਈਆਂ ਨੇ ਉਹ ਤੋਂ ਫਾਇਦਾ ਲਿਆ, ਹਜ਼ਾਰਾਂ ਬਾਈ ਉਹ ਤੋਂ ਉਸ ਪਾਣੀ ਨਾਲ ਬਾਜ਼ੀਆਂ ਜਿੱਤੇ ਵੀ ਆ। ਜਿੱਦਾਂ ਆਪਾਂ ਗੇਮ ਦੱਸੀ ਸੀ ਆਲੂ ਬੁਖਾਰਾ, ਬਾਈ ਕੋਈ ਬਾਈ ਨਹੀਂ ਦੱਸਦਾ, ਠੀਕ ਆ। ਸੇਮ ਗੇਮ ਆ ਆਲੂ ਬੁਖਾਰਾ ਵਾਲੀ, ਜਿੱਦਾਂ ਲੱਗਦੀ ਆ ਉੱਦਾਂ ਹੀ ਦੱਸੀ ਮੈਂ, ਜੋ ਵੀ ਆ ਏ ਟੂ ਜ਼ੈਡ ਦੱਸਿਆ, ਜੋ ਮੈਂ ਕਰਦਾ ਸਾਰੀ ਗੇਮ ਦੱਸੀ ਹੋਈ ਆ ਚੈਨਲ ਤੇ, ਤੁਸੀਂ ਦੇਖ ਸਕਦੇ। ਤੇ ਚਲੋ ਬਾਬਿਓ ਕਰੀਏ ਵੀਡੀਓ ਸ਼ੁਰੂ। ਵੀਡੀਓ ਗੱਲਾਂ ਬਾਤਾਂ 'ਚ ਬਾਹਲੀ ਲੰਬੀ ਹੋ ਜਾਂਦੀ। Kabutar ਦੇਖੀ ਅੱਜ ਕੋਈ ਢਿੱਲਾ ਮੱਠਾ ਤਾਂ ਨਹੀਂ। ਇੱਕ ਕਬੂਤਰੀ ਬਾਈ ਰੱਤੀ ਆਪਣੀ ਮਰ ਗਈ, ਕਿਉਂਕਿ ਉਹ ਤੁਹਾਨੂੰ ਦੱਸਿਆ ਕਬੂਤਰੀਆਂ ਜ਼ਿਆਦਾ ਹੀ ਛੁੱਡੇ ਖੁੱਡੇ 'ਚ ਵੜ ਨਹੀਂ ਹੁੰਦਾ ਸੀ। ਤੇ ਉਹ ਮੇਰੇ ਕੋਲ ਵੀ ਦੇਖ ਰਿਹਾ, ਉਹ ਕੱਲ੍ਹ ਜਦੋਂ ਮੈਨੂੰ ਪਤਾ ਲੱਗਾ ਕਿ ਉਹ ਬਿਮਾਰ ਆ, ਪਰ ਉਦੋਂ ਟਾਈਮ ਬਹੁਤ ਲੰਘ ਗਿਆ ਸੀ, ਕਬੂਤਰੀ ਬਿਲਕੁਲ ਹੀ ਖਤਮ ਹੋ ਗਈ ਸੀ। ਦਵਾਈ ਦਵੂਈ ਵੀ ਦਿੱਤੀ, ਉਹ ਅੰਦਰੋਂ ਖਤਮ ਹੋ ਗਈ ਸੀ ਹਨਾ। ਚਲੋ ਉਹਦੀ ਜਾਂ ਬਣੀ ਸੀ ਲਿਖੀ ਸੀ ਜੋ ਵੀ, ਉਹ ਬਣ ਗਿਆ ਮੁੱਦਾ। ਇੱਕ ਕਬੂਤਰੀ ਵੀ ਉਸੇ ਕੰਡੀਸ਼ਨ ਸੀ, ਉਹ ਹਜੇ ਤੱਕ ਤਾਂ ਸਹੀ ਆ, ਉਹ ਬਚਾ ਲਈ ਆਪਾਂ। ਬਾਕੀ ਉਹਦੀ ਵਧੀ ਲਿਖੀ ਉਹ ਪਰਮਾਤਮਾ ਦੇ ਹੱਥ ਆ, ਜੋ ਮੈਡੀਸਨ ਬਣਦੀ ਸੀ ਉਹਨੂੰ ਦੇਤੀ, ਉਹ ਸੈੱਟ ਆ, ਉਹ ਵੀ ਮੈਂ ਦਿਖਾਊਂਗਾ ਹੁਣ। ਤੇ ਜਿਹੜਾ ਬੱਚਾ ਆਪਣਾ ਉਹ ਇੱਕ ਹੋਰ ਬਿਮਾਰ ਹੋਇਆ ਮੂੰਹ ਛਾਲੇ, ਉਹ ਸੈੱਟ ਹੋ ਗਿਆ, ਉਹ ਹੁਣ ਮੈਂ ਉੱਧਰ ਸ਼ਿਫਟ ਕਰਤਾ ਪਰਲੇ ਬੰਨੇ। ਜਿਹੜੀਆਂ ਕਬੂਤਰੀਆਂ ਆਪਣੀਆਂ ਅੱਠ ਨੌ ਢਿੱਲੀਆਂ ਹੋਈਆਂ ਸੀ, ਉਹਦੇ ਵਿੱਚੋਂ ਸਿਰਫ ਰਹਿ ਗਈਆਂ ਬਾਬੇ ਚਾਰ, ਇੱਕ ਮਰ ਗਈ, ਚਾਰ ਕਬੂਤਰੀਆਂ ਰਹਿ ਗਈਆਂ ਸਿਰਫ, ਜਿਹੜੀ ਤਿੰਨ ਤਿੰਨ ਰਹਿ ਗਈਆਂ ਜਾਂ ਚਾਰ ਹਨਾ, ਜਿਹੜੀਆਂ ਨਹੀਂ ਠੀਕ ਹੋਈ ਥੋੜ੍ਹੀ, ਤਿੰਨ ਸਹੀ ਹੋ ਗਈਆਂ, ਇੱਕ ਥੋੜ੍ਹੀ ਜਿਹੀ ਜ਼ਿਆਦਾ ਆ, ਤਿੰਨ ਨੂੰ ਫਰਕ ਪੈ ਗਿਆ। ਬਾਕੀ ਮੈਂ ਉੱਧਰ ਦੂਜੇ ਖੁੱਡੇ 'ਚ ਸ਼ਿਫਟ ਕਰਤੀਆਂ ਜਿਹੜੀਆਂ ਸੀਗੀਆਂ, ਸਾਰੀਆਂ ਸਹੀ ਹੋ ਗਈਆਂ ਹਨਾ। ਉਹਨਾਂ ਨੇ ਇੱਕ ਦੋ ਵਾਰੀ ਬੀਕਾਸੂਲ ਦਾ ਕੈਪਸੂਲ ਦੇਣਾ ਹੀ। ਜਿਹੜੇ ਆ ਦਾਣੇ ਬਾਈ ਨਿਕਲਦੇ ਆ ਨਾ, ਮੂੰਹ ਪੱਕ ਜਾਂਦਾ ਜਾਂ ਕਿੱਦਾਂ ਵੀ, ਬਾਈ ਬੀਕਾਸੂਲ ਦਾ ਕੈਪਸੂਲ ਵਰਤਣਾ ਸ਼ੁਰੂ ਕਰੋ, ਤੁਹਾਨੂੰ ਇਹਦਾ ਰਿਜ਼ਲਟ ਪਤਾ ਲੱਗ ਜੂ ਨਾ ਬਾਈ ਦਾਣੇ ਨਿਕਲਣਗੇ, ਕਿਉਂਕਿ ਵਰਤ ਕੇ ਹੀ ਬੰਦੇ ਨੂੰ ਪਤਾ ਲੱਗਦਾ। ਮੈਂ ਵੀ ਵਰਤਿਆ, ਆਹ ਬਿਮਾਰੀ 'ਚ ਦੇਖ ਦੇਖਿਆ ਬਾਈ ਦਾਣੇ ਦੂਣੇ ਵੀ ਨਹੀਂ ਨਿਕਲਦੇ, ਜਿਹੜੇ ਮੱਛਰ ਮੁੱਛਰ ਕੱਟਦਾ ਨਾ, ਉਹ ਦਿਨਾਂ ਦੇ ਵਿੱਚ ਬੀਕਾਸੂਲ ਦਾ ਕੈਪਸੂਲ ਵਰਤਣਾ, ਗਰਮੀ ਲੀਵਰ 'ਚ ਪਊਗੀ ਤਾਂ ਹੀ ਦਾਣੇ ਹੋਣੇ ਆ, ਤਾਂ ਹੀ ਫੋੜੇ ਹੋਣੇ ਆ, ਤਾਂ ਹੀ ਗਲਾ ਪੱਕਣਾ, ਸਾਰਾ ਰੀਜ਼ਨ ਇਹੀ ਚੱਲਦਾ ਹਨਾ, ਲੀਵਰ ਤੋਂ ਹੀ ਸ਼ੁਰੂ ਹੁੰਦਾ। ਤੇ ਬੀਕਾਸੂਲ ਦਾ ਕੈਪਸੂਲ ਵਰਤਿਆ ਕਰੋ, ਪੰਜਾਂ ਕਬੂਤਰਾਂ ਨੂੰ ਇੱਕ ਕੈਪਸੂਲ ਲੱਗ ਜਾਂਦਾ। ਉਹ ਤੁਸੀਂ ਆਪਣੇ ਹਿਸਾਬ ਨਾਲ ਪਾਣੀ 'ਚ ਦੇਣਾ, ਇੱਦਾਂ ਹੀ ਦੇਣਾ, ਚੁਟਕੀ ਨਾਲ, ਜਿੱਦਾਂ ਵੀ ਦੇਣਾ ਤੁਸੀਂ ਦੇ ਸਕਦੇ ਹੋ, ਉਹਦਾ ਕੋਈ ਨੁਕਸਾਨ ਨਹੀਂ।
ਹਫ਼ਤੇ 'ਚ ਇੱਕ ਦੋ ਵਾਰੀ ਵਰਤ ਲਿਆ ਕਰੋ। ਤੇ ਆਜੋ ਬਾਬਿਓ ਕਰੀਏ ਵੀਡੀਓ ਸ਼ੁਰੂ। ਉਹਦੇ ਦਰਵਾਜ਼ੇ ਦਰਵੂਜੇ ਲਾ ਕੇ ਉਹਨਾਂ ਨੇ ਗੰਦ ਗੁੰਦ ਪਾਇਆ, ਇੱਧਰ ਰੱਖਿਆ, ਉਹ ਆਪਾਂ ਹੀ ਲਾਏ ਸੀ, ਇਹਨਾਂ ਨੇ ਇੱਥੇ ਰੱਖਦੇ ਚੱਕ ਕੇ ਹਨਾ। ਤੇ ਆਹ ਆਪਣੇ Kabutar ਬਾਬਿਓ, ਆਹ ਦੇਖ ਲਓ ਖੁੱਡਾ ਖੱਡਾ ਅੱਜ ਸੁੱਕ ਗਿਆ, ਅੱਜ ਫੇਰ ਦਿਖਾ ਦਿੰਦਾ, ਠੀਕ ਹੈ। ਐ ਬਹੁਤ ਲਾਈਵ ਦੇਖੋਗੇ ਤਾਂ ਬਹੁਤ ਗੱਲਬਾਤ ਹੈ, ਤੇ ਕੈਮਰੇ 'ਚ ਥੋੜਾ ਜਿਹਾ ਜ਼ਿਆਦਾ ਹੀ ਕਲੀਅਰ ਚੱਕ ਲੈਂਦਾ ਨਾ ਉਹ, ਉੱਦਾਂ ਬਿਲਕੁਲ ਸਾਫ਼ ਕੰਧਾਂ ਲੱਗਦੀਆਂ, ਇਹ 'ਚ ਥੋੜੇ ਲੱਗਦੇ ਜਿੱਦਾਂ ਵੀ ਟੱਕ ਟੱਕ ਜੇ ਇੱਟਾਂ ਦੀਦੀਆਂ ਹੋਊਗਾ, ਉੱਦਾਂ ਲਾਈਵ ਨਹੀਂ ਦੀਦੀਆਂ ਹਨਾ, ਕਿਤੇ ਕਿਤੇ ਦੀਦੀਆਂ, ਜ਼ਿਆਦਾ ਨਹੀਂ। ਤੇ ਉਹ ਪਲਾਈ ਤੇ ਜਿਹੜਾ ਸੀ ਉਹ ਬਹੁਤ ਵਧੀਆ ਹੋਇਆ, ਉੱਥੇ ਪੱਟੀ ਮਾਰੀ ਸੀ, ਉੱਥੇ ਇੱਕ ਵਾਰੀ ਰੰਗ ਫੇਰ ਮਾਰੂੰਗਾ ਮੈਂ। ਉੱਥੇ ਜਿੱਦਾਂ ਪੱਟੀ ਲਾਈ ਸੀ ਨਾ, ਉਹ ਪੱਟੀ ਝਾਕਦੀ ਆ ਥੱਲੇ ਚਿੱਟੀ ਚਿੱਟੀ, ਉੱਥੇ ਫੇਰ ਲਾ ਦਾਂਗੇ ਇੱਕ ਵਾਰੀ। ਤੇ ਬਾਕੀ ਕਬੂਤਰਾਂ ਨੇ ਤਾਂ ਗੰਦ ਗੁੰਦ ਪਾਉਣਾ ਹੀ ਆ, ਕੋਈ ਚੱਕਰ ਨਹੀਂ, ਇਹਨਾਂ ਦਾ ਘਰ ਆ, ਜਿੱਦਾਂ ਮਰਜ਼ੀ ਪਾਈ ਜਾਣ। ਤੇ ਆਇਓ ਬਾਬਿਓ ਇੱਕ ਅੱਧਾ Kabutar ਡਾਉਂਦੇ ਆ, ਠੀਕ ਆ। ਜੇ ਮੈਂ ਸ਼ਹਿਰ ਜਾਣਾ ਉੱਦਾਂ, ਜੇ ਮੈਂ ਨਾ ਜਾਣਾ ਹੋਇਆ, ਘਰਦਿਆਂ ਨੇ ਜਾਣਾ ਹੋਇਆ ਤਾਂ ਫੇਰ ਆਪਾਂ ਅੱਜ ਡਾਉਂਦੇ ਆ, ਜੇ ਮੈਂ ਜਾਣਾ ਹੋਇਆ ਫਿਰ ਡਾਊਂਗਾ ਨਹੀਂ, ਫਿਰ ਵੀਡੀਓ ਇੱਦਾਂ ਹੀ ਆਪਾਂ ਐਂਡ ਕਰ ਲਾਂਗੇ ਹਨਾ। ਤੇ ਜਿੱਦਾਂ ਹੁਣ ਆਹ Kabutar ਬਾਈ, ਜਿੱਦਾਂ ਕਈ ਕਹਿੰਦੇ ਨੱਕ ਪੱਟਦੇ ਆ ਜਾਂ ਕਿੱਦਾਂ, ਬਾਈ ਇਹਨਾਂ ਨੂੰ ਮਲਾਪਿਆ, ਸਾਰੇ ਕਬੂਤਰਾਂ 'ਚ ਮਲਾਪ ਹੈਗੇ ਆ, ਸ਼ੋਰ ਆ, ਠੀਕ ਹੈ। ਇੱਕ ਦੋ ਬਿੱਠਾਂ 'ਚ ਵੀ ਮੈਂ ਨਿਕਲੇ ਦੇਖੇ, ਇਹਨਾਂ ਨੂੰ ਮਲਾਪਾਂ ਦੀ ਦਵਾਈ ਲਾਉਣੀ ਆ। ਹੁਣ ਤੁਸੀਂ ਕਬੂਤਰਾਂ ਦੀ ਕਲੈਰਿਟੀ ਚੈੱਕ ਕਰੋ, Kabutar ਆਉਂਦੇ ਸਮਝ, ਕਿਉਂਕਿ ਖੁੱਡਾ ਸਭ ਤੋਂ ਮੇਨ ਚੀਜ਼ ਆ। ਜੇ ਆਪਾਂ Kabutar ਨੂੰ ਪੜ੍ਹਨਾ ਨਾ, ਖੁੱਡੇ 'ਚ ਚੰਗਾ ਜਾਨਵਰ ਦਿਖੂਗਾ ਬੈਠਾ ਤਾਂ ਹੀ Kabutar ਆਪਾਂ ਨੂੰ ਸਹੀ ਦਿਖੂਗਾ। ਹੁਣ ਜਿੰਨੇ ਵੀ Kabutar ਆ ਤੁਸੀਂ ਸਾਰੇ ਦੇਖ ਲਓ ਹਨਾ, ਆਹ ਚੈੱਕ ਕਰੋ ਜਰਾ ਖੁੱਡੇ ਦੀ, ਖੁੱਡੇ ਦੇ ਵਿੱਚ ਇਹਨਾਂ ਦੀ ਜਿੱਦਾਂ ਮਤਲਬ ਕਿੰਨੀ ਲਾਈਫ ਬਣ ਗਈ। ਅਗਲੀਆਂ ਵੀਡੀਓ ਦੇਖ ਲਿਓ ਤੇ ਅੱਜ ਦੇਖ ਲਓ Kabutar ਬੈਠੇ, ਕੱਲਾ ਕੱਲਾ Kabutar ਸਮਝ ਆਉਂਦਾ ਪਿਆ। ਇੱਕ ਆਹ ਬੱਚਾ ਡਾਵਾਂਗੇ, ਠੀਕ ਆ, ਤੇ ਇੱਕ ਆਪਣਾ ਮੋਟੂ ਡਾਵਾਂਗੇ, ਆਹ ਬੈਠਾ, ਠੀਕ ਹੈ। ਇਹ ਵੀ ਥੋੜੇ ਦਿਨਾਂ ਦਾ ਮਹਿਮਾਨ ਹੈ ਕਿ ਬਾਈ ਕੋਲ ਚੱਲ ਜਾਣਾ। ਤੇ ਹੋਰ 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 ਆਹ ਵੀ Kabutar ਦੇਖਦੇ ਜੇ ਸਹੀ ਆ ਤੇ ਉੱਪਰ ਕਲੀਆਂ ਸਿੱਟੀਆਂ ਜਾਂ ਰੱਤਾ ਉਡਾਵਾਂਗੇ, ਇੱਕ ਆਪਣਾ ਜਿਹੜਾ ਰੱਤਾ ਹਨਾ ਉਹ ਉਡਾਵਾਂਗੇ। ਤਿੰਨ Kabutar ਉਡਾਉਂਦੇ ਆ। ਆਇਓ ਬਾਬੇ ਦੇਖਦੇ ਆ ਪਹਿਲਾਂ ਸ਼ਹਿਰ ਦਾ ਪ੍ਰੋਗਰਾਮ ਕੀ ਬਣਦਾ, ਫੇਰ Kabutar ਉਡਾਈਏ। ਬਾਬੇ ਦਾਣਾ ਲੱਗਾ ਬਣਾਉਣ ਥੋੜਾ ਜਿਹਾ ਹਨਾ, ਜ਼ਿਆਦਾ ਨਹੀਂ, ਦੋ ਕਿਲੋ ਮੱਕੀ ਲੈ ਕੇ ਆਇਆ, ਥੋੜਾ ਜਿਹਾ ਬਣਾਉਣਾ, ਥੋੜੇ ਕੁ ਦਿਨ ਹੀ ਪਾਉਣੀ ਮੱਕੀ ਆਪਾਂ। ਐਡੀ ਕਬੂਤਰਾਂ ਦੇ ਅੰਦਰ ਗਰਮੀ ਗੁਰਮੀ ਪੈਂਦੀ ਆ, ਉਹ ਘਟ ਜੂਗੀ ਹਨਾ ਕਣਕ ਨਮੀ ਕਰਕੇ। ਮੱਕੀ ਪੂਰੀ ਇੱਕ ਨੰਬਰ ਆ ਬਾਬਿਓ, ਠੀਕ ਆ। ਦੇਖੋ ਦਰੜ ਫੜ, ਕੋਈ ਆਟਾ ਨਹੀਂ, ਕੋਈ ਰੇਸ਼ੇ ਦਾ ਡਰ ਨਹੀਂ, ਕੋਈ ਕੁਛ ਨਹੀਂ, ਕੋਈ ਆਟਾ ਨਹੀਂ ਹੈਗਾ ਵਿੱਚ। ਜਿੱਦਾਂ ਛਿੱਕਾਂ ਲੱਗਦੀਆਂ ਨਾ ਕਬੂਤਰ ਨੂੰ, ਜਿਹੜਾ ਆਟਾ ਜਿਹਾ ਹੁੰਦਾ ਵਿੱਚ, ਪੀਸੀ ਨਹੀਂ ਸਹੀ ਹੁੰਦੀ। ਬਹੁਤ ਸਾਫ਼ ਸੁਥਰੀ ਹੈਗੀ, ਮਹਿੰਗੀ ਮਿਲੀ ਆਪਾਂ ਨੂੰ ਇਹ, ਇਹ ਮੇਰੇ ਪੰਤਾਲੀ ਪੰਜਾਹ ਰੁਪਏ ਕਿਲੋ ਦਿੱਤੀ ਹੈ ਨਾ, ਪੰਜਾਹ ਰੁਪਈਏ। ਤੇ ਆਹ ਕਣਕ ਆ ਇੰਨੀ ਕੁ ਧੋ ਕੇ ਰੱਖੀ ਕੱਲ੍ਹ ਦੀ, ਠੀਕ ਆ। ਆਹ ਲਿਆਇਆ ਬਾਬੇ ਜ਼ੀਰੋ ਨੰਬਰ ਫੀਡ ਆ, ਇਹ ਸੋਰੀ ਇਹ ਸਰੋਂ ਆ, ਕਿਲੋ ਕੁ ਸਰੋਂ ਲਿਆਇਆ, ਜ਼ਿਆਦਾ ਨਹੀਂ ਪਾਉਂਦਾ ਹੁੰਦਾ ਮੈਂ, ਥੋੜ੍ਹੀ ਥੋੜ੍ਹੀ ਪਾਉਣੀ ਆ ਹਨਾ। ਆਹ ਸਰੋਂ ਲਿਆਂਦੀ ਆ, ਠੀਕ ਆ। ਤੇ ਆਹ ਫੀਡ ਆ ਜ਼ੀਰੋ ਨੰਬਰ, ਠੀਕ ਆ, ਇਹ ਵੀ ਦੋ ਕਿਲੋ ਇਹ ਲਿਆਇਆ ਮੈਂ। ਤੇ ਪਾਉਣੀ ਇੱਦਾਂ ਨਹੀਂ ਆ, ਮੈਂ ਕੱਲੀ ਕੱਲੀ ਚੋਂ ਥੋੜ੍ਹੀ ਥੋੜ੍ਹੀ ਪਾਇਆ ਕਰਨੀ। ਪਹਿਲਾਂ ਕਬੂਤਰਾਂ ਨੂੰ ਥੋੜ੍ਹੀ ਜਿਹੀ ਆਹ ਪਾਤੀ, ਥੋੜ੍ਹੀ ਜਿਹੀ ਸਰੋਂ ਤੇ ਥੋੜ੍ਹੀ ਜਿਹੀ ਉਹ ਫੀਡ, ਫਿਰ ਜਾ ਕੇ ਦਾਣਾ ਕਣਕ ਪਾਇਆ ਕਰਨੀ ਆ। ਤੇ ਜੇ ਇਹ ਖਾਣ ਵਧੀਆ ਮਤਲਬ ਪਚਦੇ ਰਹੇ, ਸਹੀ ਤਰੀਕੇ ਨਾਲ ਹੋਏ, ਫਿਰ ਮੱਕੀ ਹੋਰ ਲਿਆਵਾਂਗੇ, ਥੋੜ੍ਹੇ ਦਿਨ ਹੋਰ ਪਾਵਾਂਗੇ, ਪੰਜ ਸੱਤ ਦਿਨ ਦਸ ਦਿਨ ਹੋਰ ਪਾਵਾਂਗੇ ਲਗਾਤਾਰ, ਕਿਉਂਕਿ ਠੰਡੀ ਹੁੰਦੀ ਆ ਸਰੋਂ ਵੀ ਠੰਡੀ ਹੁੰਦੀ ਆ। ਜਿਹੜੀ ਕਣਕ ਨਾਲ ਗਰਮੀ ਪੈਂਦੀ ਪਈ ਨਾ ਲੀਵਨਾਂ 'ਚ, ਉਹ ਨਾ ਪਊਗੀ, ਕਿਉਂਕਿ ਨਵੀਂ ਕਣਕ ਸਿਆਲਾਂ 'ਚ ਹੀ ਸ਼ੁਰੂ ਕਰਨੀ ਚਾਹੀਦੀ ਆ। ਉੱਦਾਂ ਠੀਕ ਰਹਿੰਦੇ ਆ, ਜਦੋਂ ਹੀ ਧੁੱਪ ਲੱਗਦੀ ਆ ਉੱਦਣ ਹੀ ਗੜਬੜ ਹੋ ਜਾਂਦੀ, ਕਿਉਂਕਿ ਇਹਦੀ ਹੁਣ ਅੱਜ ਕੱਲ੍ਹ ਸਪਰੇਆਂ ਬਾਬੇ ਬਹੁਤ ਹੁੰਦੀਆਂ ਹਨਾ। ਕਣਕ ਇੱਦਾਂ ਤਾਂ ਹੈ ਨਹੀਂ ਵੀ ਜਿਹੜੀ ਸਪਰੇਅ ਨਹੀਂ ਹੁੰਦੀ, ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਕਣਕ ਪਾਈ ਦੀ ਆ ਫਿਰ ਵੀ ਹਨਾ, ਗਰਮੀ ਕੱਢ ਕੇ ਕਣਕ ਦੀ, ਤਾਂ ਵੀ ਨਹੀਂ ਗੱਲ ਬਣਦੀ।
ਤੇ ਬਾਕੀ ਹੁਣ ਦੇਖੋ ਵਹਿਮ ਹੀ ਹੁੰਦੇ ਆ ਇਹ ਚੀਜ਼ ਦੇ ਵੀ ਇਹਦੇ ਨਾਲ ਹੁੰਦਾ ਜਾਂ ਕਿੱਦਾਂ। ਖੁੱਡਿਆਂ ਜਦੋਂ ਵਾਇਰਸ ਆ ਜਾਏ ਇੱਕ ਵਾਰੀ ਮਾੜੀ ਮੋਟੀ ਤਾਂ ਘਾਟ ਵਾਧ ਹੁੰਦੀ ਰਹਿੰਦੀ ਆ ਹਨਾ। ਆਜੋ ਬਾਬੇ ਪਹਿਲਾਂ ਦਾਣਾ ਮਿਕਸ ਕਰਕੇ ਕਬੂਤਰਾਂ ਨੂੰ ਦਾਣਾ ਪਾਈਏ, ਫੇਰ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਬਾਬੇ। ਦਾਣਾ ਦੂਣਾ ਪਾਤਾ ਕਬੂਤਰਾਂ ਨੂੰ, ਠੀਕ ਆ। ਤੇ ਝਾੜੂ ਮਾਰਨ ਵਾਲਾ ਮੈਂ ਕੀ ਮਾਰਿਆ ਨਹੀਂ ਅੱਜ, ਇਹ ਮਾਰ ਕੇ ਸਾਫ਼ ਜਿਹਾ ਕਰਦੇ ਆ। ਤੇ ਆਹ ਦਾਣਾ ਇਹਨਾਂ ਨੂੰ ਪਾਤਾ ਕਬੂਤਰਾਂ ਨੇ, ਠਰਾ ਦੇਖੋ ਅੱਜ ਆਂਦਾ ਵਾ Kabutar ਦਾਣਿਆਂ ਨੂੰ। ਨਹੀਂ ਤਾਂ ਅੱਗੇ ਮੈਂ ਕੋਲ ਖੜਾ ਹੋਵਾਂ ਤਾਂ ਕੋਈ ਟੈਨਸ਼ਨ ਨਹੀਂ, ਹੁਣ ਮੈਂ ਪਿੱਛੇ ਹਟੂੰਗਾ ਤਾਂ ਹੀ Kabutar ਦਾਣਾ ਖਾਣਗੇ, ਨਹੀਂ ਤਾਂ ਓਨਾ ਚਿਰ ਉੱਤੇ ਬੈਠੇ ਰਹਿਣਗੇ। ਇੰਨਾ ਕਬੂਤਰਾਂ 'ਚ ਫਰਕ ਪੈ ਗਿਆ ਆਪਣੇ 'ਚ। ਹਾਂਜੀ ਬਾਬਿਓ ਕੀ ਹਾਲ ਆ? ਫੇਰ ਦੁਬਾਰਾ ਤੋਂ ਤੇ ਸ਼ਹਿਰ ਚਲ ਗਿਆ ਸੀ ਬਾਬਿਓ, ਦਾਣਾ ਦੂਣਾ ਜਿਹਾ ਲੈ ਕੇ ਆਇਆ ਤੇ ਹੋਰ ਵੀ ਕੰਮ ਸੀ ਇੱਕ ਅੱਧਾ ਹਨਾ, ਉਹ ਕਰਕੇ ਆਇਆ। ਤੇ ਕਈ ਵੀਰ ਪੁੱਛਦੇ ਸੀਗੇ, ਇੱਕ ਵੀਰ ਦਾ ਕਮੈਂਟ ਆਇਆ ਸੀ ਵੀ ਬਾਈ ਦਾਣਾ ਕਿਹੜੇ ਟਾਈਮ ਪਾਉਣਾ। ਬਾਈ ਆਪਣੇ ਹਿਸਾਬ ਨਾਲ ਪਾਇਆ ਕਰੋ, ਜੇ Kabutar ਡੋਨੇ ਡੂਨੇ ਆ ਤੇ ਉਸ ਹਿਸਾਬ ਨਾਲ, ਨਹੀਂ ਤਾਂ ਡੇਢ ਦੋ ਕੁ ਵਜੇ ਦਾ ਟਾਈਮ ਰੱਖੋ, ਦੋ ਕੁ ਵਜੇ ਦਾਣਾ ਪਾ ਦਿਆ ਕਰੋ। ਆਪਾਂ ਤਾਂ ਚਲੋ ਕੰਮ ਕੁਮ ਕਰਕੇ ਥੋੜ੍ਹਾ ਬਿਜੀ ਹੋ ਜੀਦਾ, ਵੀਡੀਓ ਵੀਡੀਓ ਬਣਾਉਣੀ ਹੁੰਦੀ ਆ ਨਾ, ਲੇਟ ਹੋ ਜੀਦਾ ਉਹਦੇ ਕਰਕੇ। ਪਰ ਤੁਸੀਂ ਡੇਢ ਤੋਂ ਦੋ ਵਜੇ ਤੱਕ ਦਾਣਾ ਪਾ ਦਿਆ ਕਰੋ। ਆਪਾਂ ਵੀ ਰੂਟੀਨ ਇਹੀ ਕਰਨੀ ਵੀ ਡੇਢ ਤੋਂ ਦੋ ਵਜੇ ਦਾ ਦਾਣਾ ਬੈਸਟ ਹੁੰਦਾ, ਨਾਲੇ Kabutar ਸਵੇਰ ਤੱਕ ਖਾਲੀ ਹੋ ਜਾਂਦੇ ਆ। ਡੇਢ ਕੁ ਵਜੇ, ਇੱਕ ਡੇਢ ਵਜੇ, ਦੋ ਵਜੇ ਇੱਥੇ ਕੁ ਦਾਣਾ ਇੱਕ ਤੋਂ ਦੋ ਦੇ ਵਿੱਚ ਵਿੱਚ ਪਾ ਦਿਆ ਕਰੋ। ਤੇ ਲਓ ਬਾਬਿਓ ਤੁਹਾਨੂੰ ਬੱਚੇ ਦਿਖਾਵਾਂ ਜਿਹੜੇ ਆਪਣੇ ਇੱਧਰਲੇ ਖੁੱਡੇ 'ਚ ਸੀ ਹਨਾ, ਬੜਲੇ ਵਾਲੀ ਦੇ ਜਿਹੜੀ ਮਾਂ, ਬੜਲੇ ਵਾਲੀ ਆ ਉਹਦੀ ਜਿਹੜੀ ਮਾਂ ਆ ਉਹਦੇ ਭਾਈ ਭੈਣਾਂ ਪਾਲਦੇ ਪਏ ਹਨਾ ਸਿੱਧੇ ਹੀ, ਉਹ ਤੁਹਾਨੂੰ ਦਿਖਾਨਾ। ਤੇ ਡੰਡਿਆਂ ਵਾਲੇ ਦੇ ਵੀ ਭਾਈ ਭੈਣਾਂ ਉਹ ਵੀ ਦਿਖਾਈਏ ਆਪਾਂ। ਤਿੰਨ ਕਬੂਤਰੀਆਂ ਆਪਣੀਆਂ ਢਿੱਲੀਆਂ ਜਿਹੜੀਆਂ ਹਨਾ, ਆਹ ਕਬੂਤਰੀ ਧੌਣ ਹਿਲਾਉਂਦੀ ਜਿਹਨੂੰ ਆਪਾਂ ਤੋਂਦਾ ਕਹਿੰਦੇ ਨਾ, ਇਹ ਬਿਮਾਰੀ ਤਾਂ ਬਹੁਤ ਭੈੜੀ ਆ ਬਾਈ, ਕਿਸੇ ਦੇ ਖੁੱਡੇ 'ਚ ਨਾ ਜਾਵੇ ਹਨਾ। ਆਪਣੇ ਆਣ ਡਈ ਆ ਹੁਣ ਕਬੂਤਰਾਂ ਨੂੰ, ਕੋਈ ਨਹੀਂ ਰੋਕਾਂਗੇ। ਹੁਣ ਪਤਾ ਨਹੀਂ ਮੁੰਡਾ ਜਿਹੜਾ ਆਪਣੇ ਰੰਗ ਕਰਦਾ ਸ਼ਾਇਦ ਉਹਨੇ ਵੀ Kabutar ਰੱਖਿਆ, ਉਹਦੇ ਨਾਲ ਆਈ ਹੋਵੇ। ਇੱਕ ਵਾਰੀ ਮੈਂ ਪੁੱਛੂੰਗਾ ਵੀ ਤੇਰੇ ਤਾਂ ਨਹੀਂ ਇੱਦਾਂ ਦੀ ਪ੍ਰੋਬਲਮ। ਇੱਕ ਇੱਥੇ ਹੁਣੇ ਜੰਗਲੀ ਆਇਆ ਸੀ, ਠੀਕ ਆ, ਰੋਜ਼ ਹੀ ਆਉਂਦੇ ਇੱਥੇ, ਕਾਫੀ ਜੰਗਲੀ ਆਉਂਦੇ ਆ, ਉਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਪੈਣਾ। ਆਪਾਂ ਦਾਣਾ ਜਿਹੜਾ ਖਿਲਾਰਦੇ ਉਹ ਨਾ ਕੋਠਿਆਂ 'ਤੇ ਖਿੱਲਰ ਨਾ ਦਿਆ ਕਰੋ ਮਾੜਾ ਵੀ। ਮੇਰੇ ਇਹ ਵੀ ਚੱਲ ਆਪਾਂ ਤਰਸ ਕਰਕੇ ਪਾ ਦਈਦੇ ਯਾਰ ਖਾਣ, ਪਰ ਉਹ ਬਾਬੇ ਪ੍ਰੋਬਲਮ ਚ ਆਉਂਦੇ ਆ। ਹੁਣ ਆਪਣੇ Kabutar ਵੀ ਪ੍ਰੋਬਲਮ ਚ ਪਾਲੇ। ਇੱਥੇ Kabutar ਦੇਖਿਆ ਮੈਂ ਜੰਗਲੀ, ਉਹ ਤੋਂ ਉੱਡਿਆ ਵੀ ਨਹੀਂ ਸੀ ਜਾਂਦਾ ਤੇ ਧੋਣ ਐ ਹਿਲਾਉਂਦਾ ਸੀ ਹਨਾ। ਉਹੀ ਪ੍ਰੋਬਲਮ ਆਪਣੇ ਕਬੂਤਰਾਂ 'ਚ ਆਈ ਆ, ਉਹਨਾਂ ਤੋਂ ਹਵਾ ਹੀ ਆ ਜਾਂਦੀ ਇੱਕ ਦੂਜੇ ਤੋਂ ਇੱਦੇ, ਬਸ ਉਹ ਖੁੱਡੇ ਦੇ ਨਾਲ ਹੀ ਇੱਧਰਲੇ ਖੁੱਡੇ ਦੇ ਆ ਕੇ ਕੋਲ ਚੁਗਦੇ ਹੁੰਦੇ ਆਪਣੇ ਆਹ ਜਿਹੜੇ ਕੋ ਚੁਗਦੇ ਹੁੰਦੇ ਸੀ ਨਾ, ਇਹ 'ਚ ਸੀਗੀਆਂ ਮਾਦੀਆਂ। ਡਰਨ ਵਾਲੀ ਕੋਈ ਗੱਲ ਨਹੀਂ, ਇਹਨਾਂ ਨੂੰ ਦਾਣਾ ਫੀਡ ਦੇਈ ਜਾਓ, ਜੇ ਇੱਦਾਂ ਪ੍ਰੋਬਲਮ ਹੁੰਦੀ ਆ ਨਾ ਦਾਣਾ ਦੇਈ ਜਾਓ, ਡਰਨਾ ਨਹੀਂ, ਇਹ ਮਰਦੇ ਨਹੀਂ। ਸੈੱਟ ਇਹਨਾਂ ਨੂੰ ਕਰ ਲਾਂਗੇ। ਹੁਣ ਇਹਨਾਂ ਨੂੰ ਆਪਾਂ ਲਾਵਾਂਗੇ ਟੈਰਾਮਾਈਸਿਨ ਦਾ ਟੀਕਾ ਇੱਕ ਵਾਰੀ, ਠੀਕ ਆ, ਦੋ ਦਿਨ ਲਗਾਤਾਰ ਲਾਵਾਂਗੇ। ਫਿਰ ਨਾ ਹੋਇਆ ਲਸੋਟੇ ਦਾ ਵੀ ਟੀਕਾ ਲਾ, ਪਰ ਗਰਮੀ ਬਹੁਤ ਆ, ਲਸੋਟਾ ਗਰਮ ਬਹੁਤ ਹੁੰਦਾ ਉਹ, ਇਸ ਕਰਕੇ ਲਾਉਣਾ ਨਹੀਂ ਹਜੇ, ਲੇਟ ਲਾਵਾਂਗੇ ਜੇ ਲਾਇਆ ਤਾਂ। ਪਰ ਇਹਨਾਂ ਨੂੰ ਬਚਾ ਮੈਂ ਲਾਊਂਗਾ, ਜਾਣ ਨਹੀਂ ਦਿੰਦਾ। ਅੱਜ ਇਹਨਾਂ ਨੂੰ ਟੈਰਾਮਾਈਸਿਨ ਦਾ ਟੀਕਾ ਲਾਊਂਗਾ ਇੱਕ, ਜਿਹੜੀ ਉਹ ਧੌਣ ਧੂਣ ਹਿਲਾਉਂਦੀ ਉਹਨੂੰ ਅੱਖ 'ਚ ਵੀ ਡਰੂਪ ਡਰੂਪ ਪਾਉਣੇ ਪੈਣੇ, ਇਹਨਾਂ ਦੀਆਂ ਅੱਖਾਂ ਧੁੰਦਲੀਆਂ ਹੋ ਜਾਂਦੀਆਂ ਹੁੰਦੀਆਂ ਹਨਾ। ਆਹ ਦੋ ਕਬੂਤਰੀਆਂ ਸਹੀ ਆ, ਉਹ ਇੱਕੋ ਹੀ ਧੌਣ ਜਿਹੀ ਹਿਲਾਉਂਦੀ ਆ ਹਨਾ। ਤੇ ਕੋਈ ਚੱਕਰ ਨਹੀਂ, ਮੈਂ ਹੁਣੇ ਦਵਾਈ ਦਵੂਈ ਇਹਨਾਂ ਨੂੰ ਦੇਣਾ। ਉਹ ਹੁਣੇ ਕਬੂਤਰੀ ਕੱਢ ਕੇ ਲਿਆਇਆ ਮੈਂ ਪਰਲੇ ਬੰਨੇ, ਉਹ ਪਹਿਲਾਂ ਸਹੀ ਸੀ, ਉਹ ਉਹਨੂੰ ਆ ਗਈ ਪ੍ਰੋਬਲਮ, ਉੱਧਰ ਪਈ ਸੀਗੀ। ਆਹ ਦੋ ਠੀਕ ਆ ਕਬੂਤਰੀਆਂ, ਧੌਣ ਧੂਣ ਨਹੀਂ ਹਿਲਾਉਂਦੀਆਂ। ਇਹਨਾਂ ਨੂੰ ਵੀ ਹੁਣੇ ਮੈਂ ਵੈਕਸੀਨ ਇਹਨਾਂ ਦੀ ਕਰ ਦੇਣੀ, ਇਹਨਾਂ ਨੂੰ ਟੈਰਾਮਾਈਸਿਨ ਦਾ ਟੀਕਾ ਲਾ ਦਿੰਦੇ ਆ ਤੇ ਹੋਰ ਲੀਵਰ ਲੂਵਰ ਤੋਂ ਦਵਾਈਆਂ ਦਿੰਦੇ ਆ। ਲੀਵਰ ਦੀ ਪ੍ਰੋਬਲਮ ਕਰਕੇ ਇਹ ਆਉਂਦੀ ਹੈ ਨਾ। ਇੱਕ ਨਿਊਰੋਵਿਨ ਫੋਰਡ ਗੋਲੀ ਆਉਂਦੀ ਆ, ਉਹ ਵਰਤਾਂਗੇ ਇਹਨਾਂ ਦੇ ਉੱਤੇ ਤਾਕਤ ਤੋਂ ਹਨਾ, ਜਿਹੜੀ ਨਾੜਾਂ ਦੀ ਵੀਕਨੈਸ ਹੁੰਦੀ ਆ ਉਹ ਚੱਕ ਦਿੰਦੀ ਆ। ਤੇ ਡਰਨਾ ਨਹੀਂ, ਜੇ ਆ ਵੀ ਜਾਵੇ ਬਾਈ ਚਾਂਸ, ਕਬੂਤਰਾਂ ਨੂੰ ਛੱਡਣਾ ਨਹੀਂ ਬਾਈ। ਜੇ ਆਪਾਂ ਡਰ ਜਾਂਦੇ ਆ ਨਾ ਫੇਰ ਕੰਮ ਖਰਾਬ ਹੁੰਦਾ। ਇਹਨਾਂ ਨੂੰ ਫੀਡ ਫੂਡ ਹੱਥ ਨਾਲ ਦੇਈ ਚਲੋ, ਬੋਤਲ 'ਚ ਘੋਲ ਕੇ ਨਾ, ਜਿਹੜੀ ਚੂਚੇ ਵਾਲੀ ਹੁੰਦੀ ਜ਼ੀਰੋ ਨੰਬਰ ਵਾਲੀ, ਉਹ ਵੀ ਆਪਾਂ ਪਾ ਸਕਦੇ ਹਾਂ।
ਸਟਾਰਟਰ ਫੀਡ ਜਿਹਨੂੰ ਕਹਿੰਦੇ ਆ, ਠੀਕ ਆ, ਉਹ ਇਹਨਾਂ ਨੂੰ ਆਪਾਂ ਬੋਤਲ 'ਚ ਘੋਲ ਘੋਲ ਕੇ ਦਵਾਂਗੇ। ਇਹਨਾਂ ਨੂੰ ਦਾਣਾ ਨਹੀਂ ਟੁੱਟਣ ਦੇਣਾ, ਸੈੱਟ ਹੀ ਹੋ ਜਾਣਗੇ। ਅੱਠ ਦਸ ਦਿਨ ਰਹਿੰਦੀ ਹੁੰਦੀ ਇਹ, ਵਾਇਰਸ ਜਿਹਾ ਹੀ ਹੁੰਦਾ, ਬਾਅਦ ਚੋਂ ਚੱਲ ਜਾਂਦਾ ਹੁੰਦਾ ਹਨਾ। ਡਰਨਾ ਨਹੀਂ ਆਪਾਂ ਇਹਨੂੰ, ਕੋਈ ਚੱਕਰ ਨਹੀਂ। ਇਹਨਾਂ ਨੂੰ ਸਾਂਭਦੇ ਕੋਲ ਹੀ ਰੱਖੇ ਆ ਤੁਹਾਡੇ ਸਾਹਮਣੇ, ਕਬੂਤਰਾਂ 'ਚ ਹੀ ਆ, ਕੁਛ ਨਹੀਂ ਹੁੰਦਾ। ਬਾਕੀਆਂ ਨੂੰ ਵੀ ਵੈਕਸੀਨ ਕਰ ਦਾਂਗੇ ਸਾਰੇ ਕਬੂਤਰਾਂ ਦੀ ਹੁਣ ਇੱਕ ਵਾਰੀ, ਤੇ ਇਹਨਾਂ ਨੂੰ ਵੀ ਬਚਾ ਲਵਾਂਗੇ ਆਪਾਂ, ਜਾਣ ਨਹੀਂ ਦਿੰਦੇ, ਮਿਹਨਤ ਕਰਨੀ ਪੈਣੀ। ਹਾਂਜੀ ਬਾਬਿਓ, ਠੀਕ ਆ, ਵੀਡੀਓ ਬਾਹਲੀ ਲੰਬੀ ਹੋ ਜਾਣੀ ਤੇ ਮਿਲਦੇ ਆਂ ਬਾਬਿਓ ਕੱਲ ਵਾਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।